ਆਏ ਆ ਜਿਹੜੇ ਇਹ ਪਸ਼ੂ ਸਾਰੇ ਖੜੇ, ਇਹਨਾਂ ਦੀਆਂ ਕੱਟੀਆਂ ਲੱਖ ਸਵਾ ਲੱਖ ਤੋਂ ਸਟਾਰਟਿੰਗ ਹੁੰਦੀਆਂ।
ਅੱਛਾ, ਜਮਾ ਛੋਟੀ ਕੱਟੀ?
ਛੋਟੀ, ਹਾਂ, ਜੰਮਦੀ ਬੁੱਕ ਹੋ ਜਾਂਦੀ ਹੈ, ਪਹਿਲੀ ਪੇਟਾਂ 'ਚ ਹੀ ਬੁੱਕ ਹੋ ਜਾਂਦੀਆਂ।
ਅੱਛਾ।
ਤਾਂ ਉਹ ਐਂ ਮੰਨ ਲਓ ਵੀ ਆਮ ਤਿੰਨ ਚਾਰ ਮੈਂ ਮੈਸਾਂ ਦਾ ਮੁੱਲ ਤਾਂ ਇਹਦੀ ਕੱਟੀ ਦਾ ਦੇਈ ਜਾਂਦੇ ਆ ਉਹ ਆਮ ਮੈਸਾਂ ਦੀਆਂ ਵਿਕਦੇ।
ਮਿੱਤਰੋ, ਤਿੰਨ ਚਾਰ ਮੱਝਾਂ ਦਾ ਮੁੱਲ ਕੱਟੀ ਦਾ ਦੇਈ ਜਾਂਦੇ ਆ।
ਬਿਲਕੁਲ ਜੀ। ਇਹਦਾ ਨਾਂ ਤਾਂ ਇਹਨੂੰ ਤਾਂ ਅਸੀਂ ਤਾਂ ਰਾਜਸਥਾਨ ਵਾਲੀ ਕਹਿ ਦਿੰਦੇ, ਇਹਦਾ ਨਾਂ ਹੁਣ ਧਰਨਾ ਪਊ, ਪਹਿਲਾਂ ਵੀ ਚਵਾਈ ਹੋਈ ਕਿਉਂਕਿ ਦੁੱਧ ਬਹੁਤ ਚੰਗਾ ਨਾ ਫੇਰ ਹੀ ਪਤਾ ਲੱਗਦਾ ਆਰਡਰ ਆਰਡਰ ਤੁਸੀਂ ਦੇਖ ਲਓ।
ਅੱਛਾ, ਇਹ ਵੀ ਕਿਸੇ ਮੇਲੇ ਤੋਂ?
ਹਾਂਜੀ ਹਾਂਜੀ ਵੀਰੇ, ਪਹਿਲਾਂ ਇਹ ਰਾਜਸਥਾਨ ਹਰਿਆਣਾ ਵਾਹਵਾ ਰਿਕਾਰਡ ਹੋਏ ਵੇ ਜੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਆ ਸਾਹਮਣੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਕਿਸੇ ਰਾਜੇ ਦਾ ਮਹਿਲ ਨਹੀਂ, ਨਾ ਕਿਸੇ ਮੰਤਰੀ ਦਾ ਘਰ ਆ। ਇੱਕ ਮਿਹਨਤੀ ਨੌਜਵਾਨ ਦਾ ਇਹ ਮੱਝਾਂ ਦਾ ਫਾਰਮ ਹੈ। ਉਹ ਤੱਕ ਪਿਆ ਬੰਦੇ ਨੇ ਇੱਕ ਮੱਝ ਤੋਂ ਸ਼ੁਰੂ ਕਰਕੇ ਅੱਜ ਕਾਫੀ ਮੱਝਾਂ ਨੇ। ਆਪਾਂ ਬਾਈ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਇਹ ਗੱਲ ਦੱਸਣੀ ਆ ਵੀ ਇਹ ਬਾਈ ਕੋਲੇ ਕਿਹੜੀ ਗਿੱਦੜ ਸਿੰਗੀ ਆ। ਇਹ ਮੇਲਿਆਂ ਚੋਂ ਵੀ ਮੱਝਾਂ ਫਸਟ ਲਿਆਉਂਦਾ ਤੇ ਇਹਦੀਆਂ ਮੱਝਾਂ ਵੀ ਮਹਿੰਗੀਆਂ ਨੇ, ਦੁੱਧ ਵੀ ਬਹੁਤ ਜ਼ਿਆਦਾ ਦਿੰਦੀਆਂ ਨੇ ਤੇ ਕੱਟੀਆਂ ਵੀ ਇਹਦੀਆਂ ਦੋ ਦੋ ਸਾਲ ਪਹਿਲਾਂ ਹੀ ਬੁੱਕ ਹੋ ਜਾਂਦੀਆਂ ਨੇ। ਠੀਕ ਹੈ ਜੀ। ਇਹ ਜਿਹਾ ਕੀ ਆ, ਕਿਹੜੀ ਇਹ ਖੁਰਾਕ ਪਾਉਂਦਾ, ਕਿੱਦਾਂ ਦਾ ਸਾਰਾ ਫਾਰਮੂਲਾ ਬਾਈ ਕਹਿੰਦਾ ਮੈਂ ਖੁੱਲ੍ਹ ਕੇ ਦੱਸੂਗਾ। ਆਹ ਦੇਖ, ਬਾਈ ਨੇ ਸ਼ੌਂਕ ਨਾਲ ਇੱਥੇ ਫਾਰਮ ਬਣਾਇਆ, ਰਹਿائش ਘਰੇ ਆ। ਤੇ ਆਹ ਦੇਖੋ, ਸ਼ੌਂਕੀ ਜੱਟ ਦਾ ਬੁਲਟ ਖੜਾ ਗਾ, ਖੋਲੀ ਵੀਰੇ ਬਾਹਰ। ਤੇ ਇੱਧਰ ਪਿੱਛੇ ਖੁੱਲਾ ਫਾਰਮ ਹੈ। ਤੇ ਪਹਿਲਾਂ ਤੁਹਾਨੂੰ ਮੱਝਾਂ ਦਿਖਾ ਦਾਂ ਕਿਵੇਂ ਤਰਤੀਬਵਾਰ ਖੜੀਆਂ ਨੇ। ਪਹਿਲਾਂ ਆਹ ਦੱਸ ਦਿਆਂ ਬਾਈ, ਆਹ ਕੁੱਤਾ ਜਿਹੜਾ, ਇਹ ਕੁੱਤੇ ਦਾ ਨਾਂ ਹੈਗਾ ਲੀ ਬੁਆਏ। ਇਹਦੇ ਸਿਰੋਂ ਲੱਖਾਂ ਰੁਪਈਆ ਕਮਾਇਆ ਪਿੰਦੀ ਨੇ। ਹੁਣ ਇਹ ਬਜ਼ੁਰਗ ਹੋ ਗਿਆ, ਹੁਣ ਤੇ ਇਹਦੀ ਸਿਰਫ ਸੇਵਾ ਹੀ ਕਰ ਰਿਹਾ। ਤੇ ਆ ਜਾਓ ਆਪਾਂ ਮੱਝਾਂ ਕੋਲੇ ਚੱਲੀਏ। ਲੈ ਵੀ ਮਿੱਤਰੋ, ਆ ਗਏ ਆਪਾਂ ਮੱਝਾਂ ਕੋਲੇ। ਫਾਰਮ ਇਦੋਂ ਵੱਡੇ ਵੀ ਹੋ ਸਕਦੇ ਆ, ਪਰ ਆਹ ਜਿਹੜੀ ਫਾਰਮ ਦੀ ਸਾਫ ਸਫਾਈ ਤੇ ਤਰਤੀਬਵਾਰ ਤੇ ਹੋਰ ਦਿੱਖ ਹੈ, ਇਹੋ ਜਿਹੀ ਨਹੀਂ ਤੁਹਾਨੂੰ ਕਿਤੇ ਮਿਲਣੀ। ਤੇ ਹੁਣ ਆਪਾਂ ਚੱਲਾਂਗੇ ਪਿੰਦੀ ਦੀ ਸਭ ਤੋਂ ਮਹਿੰਗੀ ਮੱਝ ਕੋਲੇ, ਜਿਹੜੀ ਫਸਟ ਆਈ ਆ, ਜੋ ਵੀ ਆ ਕੱਲੀ ਕੱਲੀ ਗੱਲ ਤੁਹਾਨੂੰ ਬਾਈ ਨੇ ਖੁਰਾਕ ਬਾਰੇ ਦੱਸਣੀ ਹੈ। ਤੇ ਮੱਝਾਂ ਤੁਸੀਂ ਜਿਹੜੇ ਮੱਝਾਂ ਦੇ ਸ਼ੌਕੀਨ ਉਹਨਾਂ ਨੂੰ ਪਤਾ ਲੱਗ ਗਿਆ, ਉਹ ਵੇਖ ਕੇ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਹਾਂ ਪਿੰਦੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਨ ਬਾਈ, ਕੀ ਹਾਲ ਹੈ? ਕਹਿ ਜੀ?
ਬਹੁਤ ਵਧੀਆ, ਠੀਕ ਠਾਕ। ਹੋਰ?
ਹਾਂਜੀ ਵੀਰੇ, ਬਹੁਤ ਵਧੀਆ ਵੀਰੇ।
ਤੇ ਅੱਜ ਨਾ ਬਾਈ ਤੁਹਾਤੋਂ ਸਾਰੀਆਂ ਗੱਲਾਂ ਪੁੱਛਣੀਆਂ ਵੀ ਤੁਹਾਡੇ ਕੋਲ ਕਿਹੜੀ ਗਿੱਦੜ ਸਿੰਗੀ ਆ।
ਹਾਂਜੀ
ਮੱਝਾਂ ਵੀ ਫਸਟ ਆਉਂਦੀਆਂ, ਦੁੱਧ ਵੀ ਬਹੁਤ ਕੱਢਦੇ ਹੋ, ਕੱਟੀਆਂ ਵੀ ਦੋ ਸਾਲ ਪਹਿਲਾਂ ਬੁੱਕ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ ਬਿਲਕੁਲ ਬਾਈ।
ਤੇ ਇੱਕ ਜਿਹੜੀ ਮੇਨ ਗੱਲ ਹੈ, ਤੁਹਾਡੇ ਬੰਦੇ ਜਿਹੜੇ ਫਾਰਮ ਵਾਲੇ ਹੁੰਦੇ ਆ ਨਾ, ਨਜ਼ਰ ਤੋਂ ਬੜਾ ਡਰਦੇ ਹੁੰਦੇ ਆ, ਮੱਝ ਨਹੀਂ ਦਿਖਾਉਂਦੇ ਕਿਸੇ ਨੂੰ।
ਹਾਂਜੀ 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 ਹਾਂ ਬਿਲਕੁਲ ਹੋਏ ਨੇ।
ਉਹ ਕੀ ਗੱਲ ਹੈ, ਸਾਰੀਆਂ ਗੱਲਾਂ ਪੁੱਛਣੀਆਂ। ਪਹਿਲਾਂ ਤਾਂ ਸਾਨੂੰ ਇਹ ਆਪਣੀ ਹੈਗੀ ਬਿੱਲੋ।
ਹਾਂਜੀ, ਇਹਨੂੰ ਵੀ ਖੜੀ ਕਰਕੇ ਦਿਖਾ ਦੇਣਾ ਤੁਹਾਨੂੰ।
ਅੱਛਾ, ਸਭ ਤੋਂ ਮਹਿੰਗੀ ਮੱਝ ਤੁਹਾਡੇ ਫਾਰਮ ਦੀ ਇਹ?
ਤੇ ਹਾਂਜੀ ਹਾਂਜੀ, ਸਾਰਿਆਂ ਤੋਂ ਹੁਣ ਮਹਿੰਗੀ ਇਹ, ਇਸ ਵਾਰ ਸਾਰਿਆਂ ਤੋਂ ਮਹਿੰਗੀ ਇਹ ਬਣੀ ਹੈ। ਪਹਿਲਾਂ ਨਾਗਣੀ ਦੇ ਦੁਕਾਨ ਧੀ ਮਹਿੰਗੀਆਂ ਸੀ, ਇਸ ਵਾਰ ਸਾਰਿਆਂ ਤੋਂ ਜ਼ਿਆਦਾ ਮਹਿੰਗੀ ਇਹ ਬਣੀ ਹੈ।
ਅੱਛਾ ਅੱਛਾ, ਲੱਗਿਆ ਇਹ ਤੇ ਕੁਛ?
ਹਾਂਜੀ, ਬਹੁਤ ਮਿਹਨਤ ਵਾਲਾ ਕੰਮ ਹੀ ਹੈ ਬਸ, ਐ ਮੰਨ ਲਾ ਵੀ ਯਾਰ ਐਂ ਦੇ ਦੇ ਇੰਨੇ ਦੇ ਦੇ, ਤੂੰ ਬੋਲ ਐਂ ਕਰ ਹਨਾ।
ਹਾਂ ਹਾਂ,
ਤਾਂ ਇਹਦੀ ਕੱਟੀ ਵੀ ਬਾਕੀ ਹੈ, ਇਹਦੀ ਕੱਟੀ ਦੇ ਵੀ ਮੇਲੇ ਤੇ ਮਗਰ ਮਗਰ ਸਾਰੇ ਜਾਣੇ।
ਅੱਛਾ
ਠੀਕ ਹੈ, ਐਂ ਮੰਨ ਲਓ ਵੀ ਆਮ ਤਿੰਨ ਚਾਰ ਮੈਂ ਮੈਸਾਂ ਦਾ ਮੁੱਲ ਤਾਂ ਇਹਦੀ ਕੱਟੀ ਦਾ ਦੇਈ ਜਾਂਦੇ ਆ ਉਹ ਆਮ ਮੈਸਾਂ ਦੀਆਂ ਵਿਕਦੇ।
ਮਿੱਤਰੋ, ਤਿੰਨ ਚਾਰ ਮੱਝਾਂ ਦਾ ਮੁੱਲ ਕੱਟੀ ਦਾ ਦੇਈ ਜਾਂਦੇ ਆ।
ਬਿਲਕੁਲ ਜੀ, ਸਾਰੇ ਨਾਲੇ ਮੇਲੇ ਤੇ ਪਤਾ ਵੀ ਚਲੋ ਅਣਜਾਣ ਬੰਦੇ ਤਾਂ ਗੱਪ ਮੰਨ ਜਾਣਗੇ, ਪਰ ਜਿਹੜੇ Breeder ਹੈ ਨਾ, ਉਹਨਾਂ ਨੂੰ ਬਹੁਤ ਪਤਾ ਵੀ ਜਾਂ ਬਿੱਲੋ ਦੇ ਦੇ ਜਾਂ ਇਹ ਦੇ ਦੇ।
ਹੂੰ
ਸਾਰੇ ਭਰਾਵਾਂ ਨੇ ਜਿੱਤਣ ਨੇ ਬਹੁਤ ਵੱਡਾ, ਕਿਉਂਕਿ ਮੈਥੋਂ ਬਿਮਾਰ ਹੋ ਜਾਂਦੇ ਜਾ ਕੇ ਇਹ।
ਇਹਨੇ ਇਹਨੇ ਬਈ ਕਿੰਨਾ ਦੁੱਧ ਕੱਢਿਆ ਸੀ?
ਦੁੱਧ ਇੱਥੇ ਤਾਂ ਸਤਾਰਾਂ ਦੇ ਲਗਭਗ ਹੀ ਰਹਿ ਗਏ, ਪੀਡੀਐਫ ਅੱਠਵੇਂ ਨੰਬਰ ਤੇ ਰਹਿ ਗਈ ਸੀ।
ਹਾਂ,
ਇੱਥੇ ਆਪਣੇ ਪੌਣੇ ਉੱਨੀ ਲੀਟਰ ਦੁੱਧ ਸੀਗਾ ਬੀਐਫਏ, ਉਦੋਂ ਸੂਈ ਨੂੰ ਥੋੜਾ ਦੇਣਾ।
ਅੱਛਾ ਅੱਛਾ,
ਹੁਣ ਦੋ ਮੇਲੇ ਹੋਰ ਪਏ, ਇਹਨੂੰ ਜਨਵਰੀ ਵਾਲੇ ਮੇਲੇ ਚੰਗੀ ਤਰ੍ਹਾਂ ਲੜਾਉਣਾ ਹੈ। ਤੇ ਜਿਹੜੀ ਬਿਮਾਰ ਹੋ ਜਾਂਦੀ ਸੀ, ਉਹ ਚੀਜ਼ ਅਸੀਂ ਕੰਟਰੋਲ ਲਿਖੀ ਗਈ ਡੇਅਰੀ ਤੇ ਵੀ ਕਿਹੜੀ ਚੀਜ਼ ਨਾਲ ਬਿਮਾਰ ਹੋਈ ਹੈ, ਕਿਹੜੀ ਤੇ ਨਹੀਂ ਆ। ਹੁਣ ਗਾਹਾਂ ਨੂੰ ਅਸੀਂ ਉਸ ਹਿਸਾਬ ਨਾਲ ਸਾਂਭਾਂਗੇ।
ਹਾਂ
ਤੇ ਊਂ ਘਰੇ ਦੁੱਧ ਆ, ਜਿਵੇਂ ਹੁਣ ਅੱਜ ਤੁਹਾਡੇ ਕੈਮਰੇ ਰਾਹੀਂ ਵੀ ਲੈਬ ਕਰਨਾ ਹੋਵੇ ਆਪਾਂ, ਤਾਂ ਇਹਦਾ ਹੁਣ ਹੈਗਾ ਸਾਢੇ ਗਿਆਰਾਂ ਲੀਟਰ ਫੇਰ ਬਣ ਗਿਆ, ਉਹੀ ਤੇਈ ਲੀਟਰ ਤੋਂ ਉੱਤੇ ਆ ਥੋੜਾ ਜਿਹਾ।
ਹਾਂ,
ਤੜਕੇ ਦੁੱਧ ਜ਼ਿਆਦਾ ਹੁੰਦਾ ਤੇ ਘਰੋਂ ਅੱਗੇ ਵੀ ਤੇਈ ਚੌਵੀ ਕਰਕੇ ਲਗਾਏ ਸੀ ਅਸੀਂ।
ਅੱਛਾ। ਇਹ ਬਿੱਲੋ ਦੇ ਪੂਰੇ ਚਰਚੇ ਆ।
ਹਾਂਜੀ, ਇਹ ਛੋਟੀ, ਇਹ ਹੁਣ ਬੀਐਫਏ ਵੀ ਲਾਇਆ ਜਾਂਦਾ ਇਹਨੇ ਤੇ ਪੀਡੀਐਫ ਵੀ ਲਾਇਆ ਜਾਂਦਾ, ਨੰਬਰਾਂ ਦੇ ਵਿੱਚ ਜਿੱਤ ਕੇ ਆਈ ਆ ਘਰੇ ਜੀ।
ਇਹ ਕਿਹੜੇ ਮੇਲੇ ਤੇ ਲਗਾਏ ਸੀ ਆਪਾਂ ਐਤਕੀ? ਹਾਂ, ਪੀਡੀਐਫ।
ਤੇ ਉਦੋਂ ਬਾਅਦ ਛੋਟੀ ਹੁੰਦੀ ਵੀ ਇਹ ਪੀਡੀਐਫ ਜਿੱਤੀ ਸੀ, ਵੱਡੀਆਂ ਮੱਝਾਂ ਚੋਂ ਤੀਜੇ ਨੰਬਰ ਤੇ ਹਰਾਤੀਆਂ।
ਠੀਕ ਹੈ ਜੀ। ਹਾਂ ਹਾਂ,
ਫਿਰ ਸਾਢੇ ਫਿਰ ਢਾਈ ਕੁ ਸਾਲ ਦੀ ਗਈ ਬਾਈ ਇਹ ਆ, ਸਾਢੇ ਤਿੰਨ ਸਾਲ ਦੀ ਦੂਜੇ ਸੂਏ ਚਾਰ ਦੰਦ ਸੂਪੀ।
ਹੂੰ ਹੂੰ ਹੂੰ,
ਉਥੇ ਨਾਲ ਤਾਂ ਇਹਨੇ ਪੌਣੇ ਅਠਾਰਾਂ ਲੀਟਰ ਦੁੱਧ ਕੱਢ ਕੇ ਤੀਜਾ ਕ ਨੰਬਰ ਲੈਤਾ, ਤੇ ਨਾਲੇ ਬਿਊਟੀ ਕੰਪੀਟੀਸ਼ਨ 'ਚ ਬਿਨਾਂ ਏਕੜ ਤੋਂ ਫਿਰ ਜਿੱਤ ਗਈ, ਫਿਰ ਦੂਜਾ ਨੰਬਰ।
ਅੱਛਾ।
ਹਾਂ, ਇਹ ਕਈ ਪਸ਼ੂ ਆ ਜਿਹੜੇ ਦੋ ਦੋ ਮੁਕਾਬਲੇ ਇਕੱਠੇ ਜਿੱਤਦੇ ਆ ਨਾ।
ਇਦੋਂ ਅਗਲਾ ਕਿਹੜਾ ਵੀਰੇ?
ਹਾਂ, ਇਹ ਮੇਰੇ ਕੋਲ ਜਿਹੜਾ ਕੱਟਾ ਮੈਂ ਬਾਗੀ ਪਾਲੀ ਜਾਣਾ ਦਸ ਛੱਬੀ ਨੜਿਨਵੇਂ, ਤੇ ਉਹਦੀ ਮਾਂ ਗਈ ਇਹ।
ਹਾਂ,
ਹਜੇ ਪੁੜੇ ਪੁੜੇ ਤੋੜੇ ਨਹੀਂ, ਹਜੇ ਇਹਦੇ 'ਚ ਪਏ ਆ ਘੱਟੋ ਘੱਟ ਹਫਤਾ ਦਸ ਦਿਨ।
ਇਹਦਾ ਨਾਂ ਕੀ ਆ?
ਇਹਦਾ ਨਾਂ ਤਾਂ ਇਹਨੂੰ ਤਾਂ ਅਸੀਂ ਤਾਂ ਰਾਸਤ ਨਾਲ ਹੀ ਕਹਿ ਦਿੰਦੇ, ਇਹਦਾ ਨਾਂ ਹੁਣ ਧਰਨਾ ਪਊ। ਪਹਿਲਾਂ ਵੀ ਚਵਾਈ ਹੋਈ, ਕਿਉਂਕਿ ਦੁੱਧ ਬਹੁਤ ਚੰਗਾ ਨਾ, ਫੇਰ ਹੀ ਪਤਾ ਲੱਗਦਾ।
ਅੱਛਾ, ਇਹ ਵੀ ਕਿਸੇ ਮੇਲੇ ਤੋਂ?
ਆਰਡਰ ਆਰਡਰ ਤੁਸੀਂ ਦੇਖ ਲਓ। ਹਾਂਜੀ ਹਾਂਜੀ ਵੀਰੇ, ਪਹਿਲਾਂ ਇਹ ਰਾਜਸਥਾਨ ਹਰਿਆਣਾ ਵਾਹਵਾ ਰਿਕਾਰਡ ਹੋਏ ਵੇ ਜੀ ਇਹਦੇ, ਤੇ ਇੱਕ ਮੇਲੇ ਤੇ ਵੀ ਲੈ ਗਏ ਸੀਗੇ ਉਹ, ਤੇ ਉਹਦਾ ਨਹੀਂ ਆਪਣੇ ਦਿਮਾਗ 'ਚ ਹਰਿਆਣੇ 'ਚ ਕੋਈ ਹੋਇਆ ਸੀ ਵੀ ਕਿਹੜਾ ਸੀ।
ਅੱਛਾ, ਹੂੰ। ਜੇ ਆਪਾਂ ਗੱਲ ਮੁੱਲ ਦੀ ਮੁੱਲ ਦੀ ਗੱਲ ਦੱਸ ਸਕਦੇ ਵੀ ਕਿੰਨਾ ਕਿੰਨਾ ਮੁੱਲ ਇਹਨਾਂ ਤੇ ਜਾਂ ਲੱਗਿਆ ਜਾਂ?
ਹਾਂ, ਮੁੱਲ ਤਾਂ ਆਏ ਆ ਮਨ ਆਏ ਆ, ਜਿਹੜੇ ਇਹ ਪਸ਼ੂ ਸਾਰੇ ਖੜੇ ਇਹਨਾਂ ਦੀਆਂ ਕੱਟੀਆਂ ਲੱਖ ਸਵਾ ਲੱਖ ਤੋਂ ਸਟਾਰਟਿੰਗ ਹੁੰਦੀਆਂ ਛੋਟੀ।
ਅੱਛਾ, ਜਮਾ ਛੋਟੀ ਕੱਟੀ।
ਹਾਂ, ਜੰਮਦੀ ਬੁੱਕ ਹੋ ਜਾਂਦੀ ਹੈ, ਪਹਿਲੀ ਪੇਟਾਂ 'ਚ ਬੁੱਕ ਹੋ ਜਾਂਦੀਆਂ, ਤਾਂ ਉਹ ਤੂੰ ਦੇਖ ਲੈ ਐਸਟੀਮੇਟ।
ਅੱਛਾ ਅੱਛਾ, ਇਹ ਬੁੱਕ ਵਾਲੀ ਗੱਲ ਦੱਸ, ਦੋ ਦੋ ਸਾਲ ਪਹਿਲਾਂ ਬੁੱਕ ਹੋ ਜਾਂਦੀਆਂ।
ਹਾਂ ਪਹਿਲਾਂ, ਹਾਂ ਵੀਰੇ, ਹਜੇ ਮੈਥੋਂ ਢਾਈ ਸਾਲ ਹੋ ਗਏ ਕੱਟੀਆਂ ਇਹਨਾਂ ਬੁੱਕ ਕਰਤੀਆਂ ਸੀ, ਮੈਥੋਂ ਹਾਲੇ ਤੱਕ ਦਿੱਤੀਆਂ ਨਹੀਂ ਗਈਆਂ ਹੁਣ।
ਹੂੰ, ਪੈਸੇ ਆਏ ਵੇ ਆ।
ਹਾਂ, ਪੈਸੇ ਆਏ ਵੇ। ਹੁਣ ਇੱਕ ਤਾਂ ਆਹ ਕੱਟੀ ਨੇ ਜਾਣਾ ਆਹ ਦੇ, ਕਿਉਂਕਿ ਕੱਟੀਆਂ ਥੋੜੀਆਂ ਸੀ ਬਸ।
ਹੂੰ,
ਆਹ ਆਹ ਪੂਰ ਦੇ ਵਿੱਚੋਂ ਆਹ ਕੱਟੀ ਆ, ਇਹ ਵੀ ਥੋੜੀ ਜੀ ਨਾ ਇਹਨਾਂ ਨੇ ਮੈਂ ਮੇਲਿਆਂ ਦੇ ਗਿਆ ਢਿੱਡ ਜਿਹਾ ਵੱਡਾ ਕਰਦੇ, ਥੋੜੀ ਜਿਹੀ ਖੁਰਾਕ ਜੀ ਸੈੱਟ ਕਰਕੇ।
ਹਾਂ ਹਾਂ
ਤੇ ਕੱਦ ਇਹਦਾ ਇਹ ਹੋ ਗਈ ਨੌ ਮਹੀਨਿਆਂ ਦੀ, ਤੇ ਕੱਦ ਕਾਠ ਦੇਖੋ, ਬਰੀਡ ਦੇਖੋ ਬਾਈ, ਬੇ ਬੇਲ ਵੀ ਦੇਖੋ ਬਾਈ।
ਹਾਂ ਹਾਂ, ਕੱਦ, ਹਾਂ, ਨੌ ਮਹੀਨਿਆਂ ਦੀ ਦਾ ਕੱਦ। ਇਹ ਇਹ ਕਿਹੜੀ ਦੀ ਹੈ? ਕਿਹੜੀ ਦੀ ਹੈ?
ਇਹ ਲੰਬੋ ਦੀ ਹੈ, ਇਹ ਸੈਕਟਰੀ ਵਾਲੀ ਦੀ ਦੋਤੀ ਹੈਗੀ, ਬਹੁਤ ਗਿਆਰਾਂ ਬਾਰਾਂ ਮੇਲੇ ਜਿੱਤੇ, ਬਹੁਤ ਵੱਡਾ।
ਗੱਲ ਕਰੀਏ ਇਹਦੀ ਕਿੰਨੇ ਇਹ ਵਿਕੀ ਪਹਿਲਾਂ ਹੀ ਸੀ?
ਹਾਂ, ਪਹਿਲੇ ਜੰਮਦੀ ਡੇਢ ਲੱਖ ਰੁਪਇਆ, ਪੰਜਾਹ ਸੱਠ ਹਜ਼ਾਰ ਅਗਲਾ ਸਾਲ।
ਡੇਢ ਦੀ ਵੇਚ ਕਿੰਨੇ ਟਾਈਮ ਦੀ ਕਰਕੇ ਦਿੰਦੇ ਹੋ ਤੁਸੀਂ?
ਬਸ ਕੋਈ ਛੋਟੀਆਂ ਲੈ ਜਾਂਦੀਆਂ ਉਹ ਬਾਹਰ ਸੀ, ਹਾਂ ਅਗਲੇ ਦੀ ਮਰਜ਼ੀ ਹੈ।
ਅੱਛਾ, ਅਗਲੇ ਦੀ ਮਰਜ਼ੀ ਹੈ।
ਪਰ ਆਪਾਂ ਜਦੋਂ ਦੁੱਧੋਂ ਛੱਡਤੀ, ਜਿੰਨਾ ਕੁ ਟਾਈਮ ਆਪਾਂ ਕਹਿੰਦੇ ਆ ਵੀ ਕੋਈ ਪੰਜ ਮਹੀਨੇ ਦੀ, ਕੋਈ ਚਾਰ ਮਹੀਨੇ ਦੀ, ਕੋਈ ਨੌ ਦੀ, ਕੋਈ ਦਸ ਦੀ, ਤੇ ਹੁਣ ਜਿਵੇਂ ਮਾਮਾ ਤੋਂ ਹਟਾਤੀ, ਪਾਸੇ ਕਰਤੀ ਦੀ ਮਾਂ ਮਿਲਣ ਲੱਗੀ, ਹੁਣ ਇਹਨੂੰ ਤੋੜ ਦਾਂਗੇ।
ਠੀਕ ਹੈ। ਹੂੰ, ਰਾਜਸਥਾਨ ਵਾਲੀ ਨੇ ਕਿੰਨਾ ਦੁੱਧ ਕੱਢਿਆ ਬਾਈ ਕਿਆ?
ਰਾਤ ਨਾਲ ਨੇ ਆਪਣੇ ਕੋਲੇ ਵੀਰੇ ਤੇਈ ਕਿਲੋ ਸੱਤ ਸੌ ਗ੍ਰਾਮ ਦੀ ਲੈਬ ਚ ਵਾਂਗਾ ਹੋਊਗਾ ਇਹਦੀਆਂ, ਤੇ ਊਂ ਇਹਦਾ ਪੱਚੀ ਛੱਬੀ ਲੀਟਰ ਦਾ ਰਿਕਾਰਡ ਆ।
ਹਾਂ,
ਐਤੀ ਯਕੀਨ ਆ ਵੀ ਉਹੀ ਛੱਬੀ ਸਤਾਈ ਲੀਟਰ ਫੇਰ ਰਿਕਾਰਡ ਕਰਾ ਦਾਂਗੇ।
ਕੱਟੀ ਇਹਦੀ ਵੀ ਬੁੱਕ ਹੈ।
ਹਾਂ, ਕੱਟੀ ਇਹਦੀ ਵੀ ਬੁੱਕਾ ਮਗਰਲੀ ਪਰਨੀਤ ਲੈ ਗਿਆ। ਹੁਣ ਨਹੀਂ, ਹੁਣ ਜਿਹੜਾ ਹੁਣ ਸੂਆ ਪੈਂਦਾ ਉਹ ਬਸ ਸਾਰਾ ਬੰਦ ਹੈ।
ਹਾਂ,
ਹੁਣ ਤਾਂ ਤਿੰਨ ਕੱਟੀਆਂ ਰਹਿ ਗਈਆਂ ਦੇਣ ਵਾਲੀਆਂ, ਉਹ ਦੋ ਬਲੱਡ ਦਿੱਲੀ ਵਾਲੀ ਚੋਂ ਹੈ, ਇੱਕ ਸੈਕਟਰੀ ਵਾਲੀ ਚੋਂ।
ਠੀਕ ਹੈ। ਹੂੰ, ਸੈਕਟਰੀ ਵਾਲੀ ਕਿਹੜੀ ਆਪਣੀ?
ਹਾਂ, ਸੈਕਟਰੀ ਵਾਲੀ ਵੀ ਦਿਖਾਉਣਾ। ਤੇ ਆਹ ਬਲੱਡ ਹੁਣ ਜਮੀ ਬੰਦ ਆ, ਇਹਨਾਂ ਦੀ ਕੋਈ ਬੁਕਿੰਗ ਨਹੀਂ। ਦੂਆ ਤੇ ਇਹ ਬਾਅਦ ਕੱਟੀ ਨਹੀਂ ਮਾਨ ਵੇਚਣੀ ਬਾਈ ਆਪਾਂ, ਬਸ ਉਹੀ ਬਸ।
ਵੇਚਣੀ ਨਹੀਂ ਬਾਈ ਕੱਟੀ ਇਦੋਂ, ਠੀਕ, ਚਾਹੇ ਕੋਈ ਆ ਜੇ।
ਹਾਂ, ਕਈ ਵਾਰੀ ਬੰਦੇ ਕਹੀ ਜਾਂਦਾ ਵੀ ਵੇਚਣ ਦੇ ਮਾਰੇ ਕਹਿੰਦੇ ਨਹੀਂ, ਹੁਣ ਕੋਈ ਮਰਜ਼ੀ ਭਾਵੇਂ ਦੀ ਭਰਾ ਕੋਈ ਮਰਜ਼ੀ ਯਾਰ ਦੋਸਤ ਹੈ, ਹਾਂ ਊਂ ਦੇ ਦਾਂਗੇ ਵੀ ਤੂੰ ਲੈ ਜਾ ਦੁੱਧ ਪੀ ਲੈ, ਕੁਛ ਮਰਜ਼ੀ ਕਰ ਲੈ ਯਾਰ ਦੋਸਤ ਨੂੰ, ਪਰ ਜਿਹੜੀ ਕੱਟੀ ਆ ਬਸ ਉਹ ਨਹੀਂ ਵੇਚਦੇ।
ਹੂੰ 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 <laughs> ਹਾਂ
ਉਹ ਹੁਣ ਤੁਸੀਂ ਦੇਖ ਹੀ ਲਿੱਤਾ, ਕੱਲੀ ਮਾਨ ਨਹੀਂ ਕਰਦਾ, ਹੋਰ ਵੀ ਭਰਾ ਆਪਣੇ ਵਰਗੇ ਹੋ ਸਕਦੇ ਆ, ਪਰ ਮੇਰੀ ਨਿਗਾਹ ਦੇ ਵਿੱਚ ਅੱਜ ਤੱਕ ਜਿਹੜੀਆਂ ਮੈਂ ਧੀਆਂ ਪੈਦਾ ਕਰਾਉਣਾ ਮੈਸਾਂ ਤੋਂ, ਉਹੀ Breeder ਹੁੰਦਾ।
ਹੂੰ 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 ਹੂੰ
ਪਹਿਲਾਂ ਮੈਂ ਮੱਝ ਦੇ ਟੀਕਾ ਭਰਾਉਣਾ, ਜੋੜ ਬਣਾ ਕੇ ਵੀ ਆਹ ਝੋਟਾ ਦੁੱਧ ਕੱਢੂ, ਫਿਰ ਉਹਦੀ ਕੱਟੀ ਪੈਦਾ ਹੁੰਦੀ ਹੈ, ਫਿਰ ਢਾਈ ਸਾਲਾਂ ਦੀ ਸਵਾਉਣਾ ਨੂੰ ਸਭ ਤੋਂ ਛੋਟੀ ਉਮਰ ਨੂੰ, ਤੇ ਫਿਰ ਲੋਕਾਂ ਨੂੰ ਉਹਦਾ ਲੈਬ ਚੋਂ ਦੁੱਧ ਵੀ ਦਿਖਾਈਦਾ, ਮੇਲੇ ਵੀ ਜਿਤਾ ਕੇ ਦਿਖਾਈ ਆ ਪਹਿਲਾਂ ਨਾ।
ਐਂ ਦੱਸ ਵੀਰੇ ਪਿੰਦੀ, ਮੇਲ ਮੱਝਾਂ ਦਾ ਆਪਾਂ ਦਿਖਾਈ ਜਾਂਦੇ ਆ, ਜ਼ਿਆਦਾਤਰ ਲੋਕਾਂ ਦਾ ਇਹ ਚੀਜ਼ ਕਹਿੰਦੇ ਵੀ ਪਿੰਦੀ ਪਾਉਂਦਾ ਕੀ, ਖੁਰਾਕ ਕਿੰਨੀ ਕੁ ਮਹਿੰਗੀ ਪਾਉਂਦਾ ਹੈ?
ਹਾਂਜੀ, ਖੁਰਾਕ ਤਾਂ ਮੈਂ ਬਈ ਬੱਤੀ ਰੁਪਏ ਵਾਲੀ ਬਣਾਉਣਾ, ਖੁਰਾਕ ਦੇ ਨਾਂ ਤੇ ਤਾਂ ਮੇਰਾ ਮਤਲਬ ਆਪ, ਹਾਂ ਮਤਲਬ ਕਈ ਵਾਰੀ ਮਜ਼ਾਕ ਹੀ ਉਡਾ ਦਿੰਦੇ ਆ ਵੀ ਤੂੰ ਸਸਤੀ ਖੁਰਾਕ ਹੈ।
ਆਪ ਬਣਵਾਉਣੇ ਹੋ? ਹੂੰ
ਹੁਣ ਇੱਥੇ ਖੁਰਾਕ ਰੂਕ ਦੇ ਵਿੱਚ ਬਦਲੀ, ਹੁਣ ਜਿਵੇਂ ਕਸੀ ਅੱਗੇ ਖੰਡੇ ਖੁੰਡੇ ਚ ਪਾਉਂਦੇ ਹੁੰਦੇ ਸੀ, ਹੁਣ ਤਾਂ ਬਸ ਇਹਦੀ ਸੈਂਪਲ ਆ, ਪੰਤਾਲੀ ਕਿਲੋ ਅਨਾਜ ਲਈਦਾ, ਹੁਣ ਤੀਹ ਕਿਲੋ ਮੱਕੀ, ਪੰਦਰਾਂ ਕਿਲੋ ਕਣਕ, ਪੰਦਰਾਂ ਬੜੇਵਿਆਂ ਦੀ ਖਲ, ਪੰਦਰਾਂ ਸਰੋਂ ਦੀ, ਪੰਜ ਕਿਲੋ ਸੋਆਬੀਨ ਦੀ, ਅੱਠ ਕਿਲੋ ਕਣਕ ਦਾ ਚੋਕਰ, ਅੱਠ ਕਿਲੋ ਸੋਲਿਆਂ ਦਾ ਸਿਲਕਾ, ਕਿਲੋ ਨਮਕ, ਕਿਲੋ ਮਿੱਠਾ ਸੋਡਾ, ਜਿਹੜੀਆਂ ਸੂਆਂ ਮੂੰਹ ਦੁੱਧ ਵਾਲੀਆਂ, ਤੇ ਉਦੋਂ ਬਾਅਦ ਕਿਲੋ ਨਮਕ, ਕਿਲੋ ਮਿੱਠਾ ਸੋਡਾ, ਦੋ ਤਿੰਨ ਕਿਲੋ ਸੀਰਾ ਲਵਾ ਲਓ।
ਹੂੰ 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 ਹੂੰ
ਤੇ ਜਿਹੜੀਆਂ ਸੂਆਂ ਮੱਝਾਂ ਹੁੰਦੀਆਂ ਸੱਜਰਾ, ਤਾਂ ਪਾਊਡਰ ਫਾਰਮ 'ਚ ਇਹਦੇ 'ਚ ਕਿਲੋ ਡੇਢ ਕਿਲੋ ਕੈਲਸ਼ੀਅਮ ਵੀ ਪਾ ਸਕਦੇ ਆ, ਸਸਤਾ ਪੈਂਦਾ, ਤੁਹਾਨੂੰ ਊਂ ਲੈਣ ਦੀ ਲੋੜ ਨਹੀਂ, ਜੇ ਕਿਲੋ ਡੇਢ ਡੇਢ ਦੋ ਕਿਲੋ ਪਾ ਦਿਓ।
ਕੈਲਸ਼ੀਅਮ, ਠੀਕ ਹੈ। ਅੱਛਾ, ਇਹ ਤੇਰਾ ਇਹ ਫਾਰਮੂਲਾ ਹੈ
ਇਹ ਫਾਰਮੂਲਾ ਜਮਾ ਰੀਅਲ, ਉਹ ਫੀਡ ਪਈ ਹੈ, ਚੱਕ ਕੇ ਕਰਾ ਲਓ, ਕੋਈ ਮਰਜ਼ੀ ਤੇ ਬਣਾਉਣੇ ਉਹਦੇ ਆ ਜਾਓ ਹਨਾ।
ਇਹਦਾ ਵੀਰੇ ਯਾਰ ਓਪਨ ਬੰਦਾ ਨਹੀਂ ਤੁਹਾਨੂੰ ਨਾ ਮਹਿੰਗੀਆਂ ਮੱਝਾਂ ਚੰਗੀਆਂ ਮੱਝਾਂ ਫਾਰਮ ਵਾਲਾ ਦਿਖਾਉਂਦਾ ਨਹੀਂ, ਆਖੋ ਕੀ ਪਤਾ ਸਾਲਾ ਕਿੱਥੋਂ ਆਇਆ, ਨਜ਼ਰ ਲਾ ਦੂ ਜਾਂ ਹੋਰ ਹੁੰਦਾ ਨਾ ਇਹ।
ਆਪਾਂ ਦੱਸ ਬਿਲਕੁਲ ਹਾਂ, ਹੁੰਦਾ ਜੀ, ਹਾਂ।
ਪਰ ਇਹ ਬੰਦਾ ਕਹਿੰਦਾ ਅਸੀਂ ਮਟੀ ਤੇ ਵੀ ਕਦੇ ਲੱਸੀ ਨਹੀਂ ਪਾਈ ਅਸੀਂ।
ਹੂੰ
ਇਹਦਾ ਮੈਨੂੰ ਲੱਗਦਾ ਇਹਦਾ ਕਾਮਯਾਬ ਹੋਣ ਦਾ ਇਹ ਵੀ ਰਾਜ ਆ ਵੀ ਓਪਨ ਆ ਸਾਰਾ ਕੁਝ। ਠੀਕ ਹੈ,
ਹਾਂ, ਨਾ ਤਾਂ ਸਾਡੇ ਅੱਜ ਤੱਕ ਕੋਈ ਮਤਲਬ ਮੰਨਦੇ ਕਿਸੇ ਨੂੰ ਨਹੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਪਰ ਅਸੀਂ ਸਾਡੇ ਪਰਿਵਾਰ 'ਚ ਇੱਕ ਮੰਨ ਲਓ ਇਹ ਵੀ ਹੈ, ਜੇ ਅਸੀਂ ਲੰਘੀਏ ਕੋਈ ਮਸੀਤ ਆ ਜੇ, ਮੰਦਰ ਆ ਜੇ, ਸਾਰਿਆਂ ਦੇ ਮੂਹਰੇ ਸਿਰ ਝੁਕਾ ਕੇ ਲੰਘਣਾ ਹਮੇਸ਼ਾ।
ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ। ਹੂੰ ਸਿਰ ਝੁਕਾ ਦਿੰਦੇ।
ਨਾ ਅਸੀਂ ਕਿਤੇ ਮੱਟੀ ਪੂਜੀਏ, ਨਾ ਹੀ ਸਾਨੂੰ ਪਤਾ ਹੈ, ਸਾਡਾ ਪਰਿਵਾਰ ਇਕੱਲਾ ਇਹੋ ਜਿਹਾ, ਕਦੇ ਅਸੀਂ ਕੋਈ ਜਿਹੜੀ ਮੱਟੀ ਹੈ ਜਾਂ ਕੁਛ ਨਹੀਂ, ਅਸੀਂ ਤਾਂ ਬਸ ਐਂ ਕਹਿ ਦਿੰਦੇ ਹੁੰਦੇ ਹਾਂ ਜੇ ਨਫਾ ਨੁਕਸਾਨ। ਜੇ ਮੈਂ ਮੱਝਾਂ ਲੋਕਾਂ ਨੂੰ ਨਾ ਦਿਖਾਊਂ, ਨਵੇਂ ਮੁੰਡਿਆਂ ਨੂੰ ਮੈਂ ਕਹਦੂੰ ਮੇਰੇ ਤਾਂ ਨਜ਼ਰ ਲੱਗਣਗੀਆਂ, ਤੇ ਫਿਰ ਉਹ ਰੱਖਣਗੇ ਕਿੱਥੋਂ? ਜੇ ਉਹ ਕੁਆਲਿਟੀ ਕੋਈ ਮੈਂ ਦਿਖਾਊਂਗਾ, ਭਾਵੇਂ ਦੀ ਮੇਰੀ ਨਜ਼ਰ ਲੱਗ ਜੇ, ਗੱਲ ਖਤਮ ਹੈ।
ਹਾਂ,
ਹੁਣ ਮੈਂ ਕੁਆਲਿਟੀ ਦਿਖਾਊਂਗਾ, ਨਜ਼ਰ ਨਹੀਂ, ਨਜ਼ਰ ਜਿਹੜੀ ਹੁੰਦੀ ਹੈ ਨਾ, ਟੋਕ ਆਪਾਂ ਕਹਿ ਦਿੰਦੇ ਆ, ਉਹ ਸਾਰੇ ਕਹਿ ਜਾਂਦੇ ਵੀ ਟੋਕ ਹੋ ਜਾਂਦੀ ਹੈ, ਪਰ ਮੈਂ ਤਾਂ ਜਿਹੜੀਆਂ ਟੋਕਾਂ ਟੋਕਾਂ ਮੇਰਾ ਤਾਂ ਇਹ ਮੰਨਣਾ ਕਈ ਵਾਰੀ ਟੋਕ ਹੋ ਵੀ ਜਾਂਦੇ, ਕੋਈ ਖਾਸ ਗੱਲ ਨਹੀਂ, ਪਰ ਇਹ ਦਿਖਾਉਣੀ ਜ਼ਰੂਰੀ ਹੈ।
ਨਹੀਂ ਤੂੰ ਇਹ ਮੰਨਦਾ ਵੀ ਨਜ਼ਰ ਹੁੰਦੀ ਨਹੀਂ ਟੋਕ। ਹੂੰ
ਜੇ ਮੈਂ ਹੀ ਤਾਂ ਲੋਕਾਂ ਨੂੰ ਕਹਿਣਾ ਵੀ ਮੈਸਾਂ ਰੱਖੋ, ਤੇ ਮੈਂ ਹੀ ਫਾਰਮ ਚੋਂ ਵੜਨੋਂ ਹਟਾ ਤੇ ਤਾਂ ਫਿਰ ਦੇਖਣਗੇ, ਹੁਣ ਉਹ ਦੇਖਣਗੇ ਵੀ ਯਾਰ ਇਹਦੀ ਨਾਗਣੀ ਸੂਈ ਹੈ ਤੀਜੇ ਸੂਏ, ਹਾਂ ਇਹ ਛੋਟੀ ਨਾਗਣੀ, ਨਾਗਣੀ ਦਿੱਤੀ, ਹਾਂ ਇਹਨੇ ਵੀ ਬਹੁਤ ਵੱਡਾ ਰਿਕਾਰਡ ਬਣਾਇਆ ਪਹਿਲਾਂ, ਹਾਂ ਉਹ ਵੀ ਤੈਨੂੰ ਦਿਖਾਊਂਗਾ।
ਹੂੰ ਵੜਨੋਂ ਹਟਾ ਦੇ। ਹਾਂ, ਇਹ ਇਹ ਨਾਗਣੀ ਆ, ਇਹ ਇਹ ਨਾਗ, ਅੱਛਾ ਧੀ ਆ ਨਾਗਣੀ ਦੀ। ਨਾਗਣੀ ਬੜੀ ਮਸ਼ਹੂਰ ਸੀ ਤੇਰੀ ਹਨਾ? ਠੀਕ ਹੈ।
ਹੁਣ ਮੰਨ ਲੈ ਚਾਰ ਚਾਰ ਦਿਨ ਹੋ ਗਏ ਸੂਈ ਨੂੰ, ਇਹਦਾ ਸਰੀਰ ਆਰਡਰ ਆਰਡਰ ਦਾ ਸਾਇਜ਼ ਦੇਖੋ, ਹੈ ਤਾਂ ਬਣਾਉਣਾ ਇਹਨੇ।
ਹੂੰ ਦੇਖ ਆਰਡਰ।
ਇਹ ਚੌਦਾਂ ਕਿਲੋ ਤੋਂ ਸਟਾਰਟਿੰਗ ਕੀਤੀ ਹੈ ਝੋਟੀ ਨੇ, ਤੇ ਯਕੀਨ ਹੈ ਵੀ ਇਹਦਾ ਵੀ ਚੌਵੀ ਪੱਚੀ ਲੀਟਰ ਦੁੱਧ ਜਖਾਵਾਂਗੇ ਭਰਾਵਾਂ ਦੇ ਕਿਰਪਾ ਦੇ ਨਾਲ ਸਾਰਿਆਂ ਨਾਲ ਸੱਦਾਂਗੇ ਬਾਈ।
ਅੱਛਾ, ਠੀਕ ਹੈ।
ਤੇ ਇਹ ਹੁਣ ਦੋਨੇ ਝੋਟੀਆਂ ਸੂਪੀ ਬਸ ਇਹਦੇ ਚ ਹਜੇ ਦਿਨ ਪਏ ਆ।
ਤੇ ਮਿੱਤਰੋ ਪਿੰਦੀ ਨੇ ਇੱਕ ਮੱਝ ਤੋਂ ਸ਼ੁਰੂ ਕਰਿਆ ਸੀ, ਪਹਿਲਾਂ ਕੁੱਤਿਆਂ ਦਾ ਸ਼ੌਕੀਨ ਸੀ, ਕੁੱਤਿਆਂ ਦੇ ਕੰਮ ਤੋਂ ਬਾਅਦ ਮੱਝਾਂ ਦਾ ਕੰਮ ਸ਼ੁਰੂ ਕਰਿਆ।
ਹਾਂਜੀ
ਅੱਜ ਮੱਝਾਂ ਵੀ ਤੁਸੀਂ ਦੇਖ ਰਹੇ ਹੋ ਤੇ ਪਿੰਦੀ ਦਾ ਨਾਮ ਵੀ ਦੇਖ ਰਹੇ ਹੋ। ਕਮਰੇ ਭਰੇ ਪਏ ਆ ਇਹਦੇ ਕੋਲ ਸੀਲਡਾਂ ਦੇ, ਹਰ ਇੱਕ ਮੇਲੇ ਤੇ ਇਹ ਗੈਸਟ ਹੁੰਦਾ ਹੈਗਾ, ਉਹ ਤੁਸੀਂ ਆਪੇ ਹਿਸਾਬ ਲਾ ਲਓ ਹਨਾ ਕੀ ਰੁਤਬਾ।
ਹੂੰ ਬਈ ਹਾਂ, ਪਰਮਾਤਮਾ ਦੀ ਇੰਨੀ ਕਿਰਪਾ, ਦੋ ਹਜ਼ਾਰ ਸਤਾਰਾਂ ਚੋਂ ਬਾਈ ਪਹਿਲੀ ਮੱਝ ਲਿਆਂਦੀ ਸੀ, ਦੋ ਹਜ਼ਾਰ ਸਤਾਰਾਂ ਤੋਂ ਮੇਲੇ ਜਿੱਤਣ ਲੱਗਿਆ, ਅੱਜ ਤੱਕ ਮੈਂ ਸ਼ੁਕਰ ਮੰਨਦਾ ਦਾਤੇ ਦਾ ਵੀ ਮੇਰਾ ਹਰ ਵਾਰੀ ਵੀ ਹਰ ਸਾਲ ਦੇ ਵਿੱਚ ਪਹਿਲੇ ਤਿੰਨ ਨੰਬਰਾਂ 'ਚ ਤਾਂ ਇੱਕ ਨੰਬਰ ਮੇਰਾ ਮੇਨ ਹੋਊਗੀ।
ਹੂੰ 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 ਨੰਬਰ ਹੁੰਦਾ ਹੀ ਹੁੰਦਾ,
ਹੋਰ ਮੇਲਿਆਂ ਤੇ ਕਿਤੇ ਜਿਵੇਂ ਅੱਠਵੇਂ ਤੇ ਜਾਵੜੇ ਪੀੜੀਓ, ਕਿਤੇ ਪੰਜਵੇਂ ਜਾਵੜੇ ਨਹੀਂ, ਉਹ ਟਾਰਗੇਟ ਇੱਥੇ ਵੀ ਪੂਰਾ ਕਰਤਾ, ਉੱਥੇ ਤੀਜੇ ਤੇ ਹੋ ਗਈ।
ਹੋਊਗਾ ਹੀ ਹੋਊਗਾ। ਹੂੰ
ਠੀਕ ਆ, ਕਿਤੇ ਪਸ਼ੂ ਪਹਿਲੇ ਤੇ ਵੀ ਹੋ ਜਾਂਦੇ।
ਬਾਕੀ ਮੇਲਾ ਇਹ ਕਰਵਾਉਂਦੇ ਆ, ਟਰੈਕਟਰ ਟਰੂਕਟਰ ਦਿੰਦੇ ਆ, ਪੂਰਾ ਵੱਡਾ ਕੰਮ ਹੈ। ਐ ਨਹੀਂ ਉੱਥੇ ਇਹ ਸਾਰਾ ਪਿੰਦੀ ਇੰਨਾ ਟਾਉਟਾਣਾ ਕਰਦਾ। ਹਿੰਮਤੀ ਬਹੁਤ ਆ ਬਾਈ, ਇੱਕ ਬੋਲਣ ਵਾਲਾ ਤੇ ਹਿੰਮਤੀ ਬੰਦਾ ਬਹੁਤ ਆ ਯਾਰ, ਫੇਰ ਹੀ ਬੰਦਾ ਆਪਦੇ ਕਾਰੋਬਾਰ 'ਚ ਅੱਗੇ ਵਧਦਾ, ਚਾਹੇ ਕੰਮ ਤੁਹਾਡਾ ਕੋਈ ਆ।
ਬਿਲਕੁਲ। ਤੇ ਨਹੀਂ ਮਾਨ, ਮੈਂ ਇਹ ਮੰਨਿਆ ਵੀ ਜਿਹੜਾ ਰੁਜ਼ਗਾਰ ਹੁੰਦਾ ਨਾ ਬੰਦੇ ਦਾ, ਜਿਹੜਾ ਬੰਦਾ ਆਪਦੇ ਰੁਜ਼ਗਾਰ 'ਚ ਜਿੰਨਾ ਮਰਜ਼ੀ Breeder ਮੰਨ ਲਓ, ਉਸ ਨੂੰ ਖੁਰਾਕ ਲੁਕਾਉਂਦੇ ਮੈਂ ਦੇਖਿਆ, ਜਿਹੜੇ ਜਿਹੜੇ ਖੁਰਾਕਾਂ ਲੁਕਾਉਂਦੇ ਸੀਗੇ, ਅੱਜ ਉਹਨਾਂ ਦੇ ਕੋਲੇ ਕਈ ਸਾਲ ਹੋ ਗਏ ਮੈਂ ਮੇਲਿਆਂ 'ਚ ਆਏ ਨਹੀਂ ਦੇਖੇ।
ਹੂੰ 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 ਲੁਕਾਉਂਦੇ ਆ। ਹੂੰ
ਤੇ ਫਿਰ ਖੁਰਾਕ ਹੀ ਪੱਲੇ ਰਹਿ ਗਈ, ਲੁਕੋ ਲਓ।
ਹੂੰ ਲੁਕੋ ਲਓ,
ਜਦੋਂ ਜਦੋਂ ਤੂੰ ਲੋਕਾਂ ਤੋਂ ਲੁਕਾਉਣਾ, ਰੱਬ ਸੋਥੋਂ ਲੁਕੋ ਲੂ।
ਰੱਬ ਸੋਥੋਂ ਲੁਕੋ ਲਓ।
ਰੱਬ ਉਸੇ ਦੀ। ਵੀਰੇ ਮੈਂ ਇੱਕ ਗੱਲ ਯਕੀਨ ਨਾਲ ਕਹਿ ਸਕਦਾ, ਤੁਸੀਂ ਮਾੜਾ ਨਾ ਕਰੋ, ਕਿਸੇ ਦਾ ਮਾੜਾ ਸੋਚਣਾ, ਤੁਹਾਡੇ ਨਾਲ ਚੰਗਾ ਆਪੇ ਹੋਈ ਜਾਂਦਾ।
ਹੂੰ
ਜਦੋਂ ਲੋਕਾਂ ਦਾ ਮਾੜਾ ਸੋਚਣਾ ਵੀ ਉਹਦੇ ਕੋਲੇ ਐਂ ਯਾਰ ਮੈਂ ਐਂ ਕਰੂੰ ਐਂ ਕਰੂੰ, ਉਹ ਤਾਂ ਇੱਕ ਤਰ੍ਹਾਂ ਮੇਰੇ ਤੇ ਮੱਚਣਾ ਹੋ ਗਿਆ ਨਾ ਕਹਿਣ ਦਾ ਭਾਵ, ਤੇ ਉਹ ਕੁਝ ਨਹੀਂ ਬਣਦਾ ਉਹਦਾ ਜ਼ਿੰਦਗੀ 'ਚ।
ਨੀਤ ਮਾੜੀ। ਹਾਂ
ਤੇ ਜੇ ਬੰਦਾ ਐਂ ਸੋਚੂਗਾ ਵੀ ਗਾਹਾਂ ਨੂੰ ਪਿੰਦੀ ਵਾਲ ਦੇ ਨਾਲ ਬੰਨਾਂਗੇ ਮੇਲੇ ਤੇ, ਆਪਣੇ ਨਾਲ ਦਾ ਵੀ ਲੀਟਰ ਦੋ ਲੀਟਰ ਵੱਧ ਨਿਕਲੇ, ਹੌਸਲਾ ਹੋਵੇ, ਇੱਥੇ ਆਉਣ ਜਾਣ, ਉਹ ਚੀਜ਼ਾਂ ਅੱਗੇ ਵਧਦੀਆਂ ਹਨਾ।
ਹੂੰ ਹੂੰ ਅੱਗੇ ਵਧਦੀਆਂ।
ਬਸ ਇਹ ਚੀਜ਼। ਆਹ ਝੋਟੀ ਦੀ ਚਵਾਈ ਕਰਾਉਣੀ ਸੀ, ਹਜੇ ਵੀ ਆਰਡਰ ਦੇਖ ਲਓ, ਤੋਕੜ ਝੋਟੀ ਹੈ, ਚਾਰ ਤੇ ਪਹਿਲਾਂ ਸੂਈ ਸੀ ਵੀਰੇ, ਸਾਢੇ ਚੌਦਾਂ ਪੌਣਾ ਪੰਦਰਾਂ ਕਿਲੋ ਦੁੱਧ ਆਵੀਂ ਦੇ ਗਈ, ਬਿਨਾਂ ਮਤਲਬ ਬਾਹਲੀ ਸਾਂਭੀ ਨਹੀਂ ਤਾਂ ਵੀ।
ਹਾਂ ਠੀਕ ਹੈ, ਠੀਕ ਹੈ।
ਤੇ ਉਦੋਂ ਬਾਅਦ ਇਹ ਭਾਈ
ਇਹ ਪਿੰਦੀ ਜਿਹੜੀ ਕੱਟੀਆਂ ਦੀ ਮੰਗ ਹੈ, ਜਿਹੜੀ ਮੇਲੇ 'ਚੋਂ ਫਸਟ ਆਈ ਦੀ, ਉਹਦੀ ਮੰਗ ਵੱਧਦੀ ਹੈ।
ਨਹੀਂ ਮੰਗ, ਮੇਰੇ ਕੋਲ ਨਾ ਬਲੱਡ ਸੀਗਾ।
ਹਾਂ
ਜਦੋਂ ਲੋਕਾਂ ਨੇ ਗੱਲ ਚੱਲੀ, ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਵੀ ਮੇਰੀਆਂ ਝੋਟੀਆਂ ਸੂਣ ਵਾਲੀਆਂ, ਮੈਂ ਕਿਹਾ ਮੈਨੂੰ ਕਹਿੰਦੇ ਇਹਨਾਂ ਦੀਆਂ ਮਾਵਾਂ ਨਾ ਵੇਚੀ, ਇੱਕ ਅੱਧੀ ਦੀ ਮਾਂ ਨੀਲੀ ਰਾਵੀ ਦੀ, ਉਹ ਰਾਣਾ ਗੁਰਜੀਤ ਜੀ ਮੰਤਰੀ ਸੀਗੇ ਕਾਂਗਰਸ ਵੇਲੇ, ਉਦੋਂ ਲੈ ਗਏ ਸੀ।
ਹੂੰ ਹਾਂ।
ਮੈਨੂੰ ਕਹਿੰਦੇ ਗਲਤੀ ਕੀਤੀ, ਝੋਟੀਆਂ ਨੇ ਦੁੱਧ ਨਹੀਂ।
ਅੱਛਾ, ਰਾਣੇ ਗੁਰਜੀਤ ਕੋਲੇ ਵੀ ਤੁਹਾਡੇ ਘਰੋਂ ਮੱਝ ਗਈ ਹੈ, ਲਾਲਜੀਤ ਭੁੱਲਰ ਕੋਲੇ ਵੀ।
ਹਾਂ, ਲਾਲਜੀਤ ਭੁੱਲਰ ਕੋਲੇ ਵੀ ਗਏ ਵੇ। ਹਾਂ ਹਾਂ, ਚੰਗੇ ਚੰਗੇ ਫਾਰਮਾਂ ਤੇ ਜਿਹੜੇ ਪਸ਼ੂ ਆ ਜ਼ਿਆਦੇ ਆਪਣੇ ਗਏ ਆ। ਠੀਕ ਹੈ ਜੀ, ਜ਼ਿਆਦੇ ਮਹਿੰਗਾ ਜਿੰਨਾ ਵੀ ਪਸ਼ੂ ਜਾਣਾ ਉਹ ਚੰਗੇ ਫਾਰਮਾਂ 'ਚ ਆਪਣੇ ਲਈ ਗਿਆ।
ਠੀਕ ਹੈ, ਠੀਕ ਹੈ।
ਫਿਰ ਮੈਂ ਉਹਨਾਂ ਨੂੰ ਆਖਿਆ ਯਾਰ ਮੇਰੇ ਕੋਲੇ ਜਿੰਨੀਆਂ ਵੀ ਝੋਟੀਆਂ ਸੂਣੀਆਂ ਸਾਰੀਆਂ ਦੁੱਧ ਕੱਢਣਗੀਆਂ, ਉਹ ਕਹਿੰਦੇ ਨਹੀਂ ਕੱਢਦੀਆਂ। ਮੈਂ ਕਿਹਾ ਵੀਰੇ ਮੇਰੀਆਂ ਮੱਝਾਂ ਗੱਪ ਵਾਲੀਆਂ ਨਹੀਂ, ਮੈਂ ਸਵਾ ਦੋ ਦੋ ਲੱਖ ਦੀਆਂ ਤੋਕੜਾਂ ਖਰੀਦੀਆਂ ਸੀ ਦੋ ਹਜ਼ਾਰ ਸਤਾਰਾਂ 'ਚ, ਜਿਹੜੇ ਟਾਈਮ ਤੇ ਪੂਰੀ ਫੁੱਲ ਇਮਾਨਦਾਰੀ ਹੁੰਦੀ ਸੀ।
ਹੂੰ ਹੂੰ ਬਹੁਤ ਵੱਡਾ ਰਿਸਕ ਸੀ ਉਦੋਂ।
ਬਸ ਉਦੋਂ ਕੱਲਾ ਇੰਨਾ ਕੀ ਫਰਕ ਹੁੰਦਾ ਸੀ ਵੀ ਤੂੰ ਚੰਗਾ Breeder ਹੈ ਤਾਂ ਤੇਰੀ ਸਮਾਈ ਨਾਲ ਦੋ ਤਿੰਨ ਲੀਟਰ ਮੈਥੋਂ ਦੁੱਧ ਵੱਧ ਕੱਢ ਲਏਗਾ, ਮੈਂ ਤਾਂ ਇੱਥੋਂ ਮਾੜਾ ਜਿਹਾ ਘੱਟ ਮੈਨੂੰ ਪਤਾ, ਤਾਂ ਮੈਂ ਜੇ ਪੱਚੀ ਛੱਬੀ ਲਿਆਂਦੇ ਮੈਂ ਉਹ ਮੇਰੇ ਘਰੇ ਤੇਈ ਚੌਵੀ ਪੱਕਾ ਦੇਊ।
ਹੂੰ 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 ਹੂੰ
ਤੇ ਤਾਂ ਹੀ ਮੈਂ ਉਹਨਾਂ ਨਾਲ ਸਿਰੇ ਦੀਆਂ ਮਤਲਬ ਮੇਲੇ ਜਿੱਤਣ ਲੱਗ ਗਿਆ। ਤੇ ਫਿਰ ਉਹੀ ਝੋਟੀਆਂ ਬਾਈ ਜੰਮੀਆਂ।
ਹੂੰ
ਮੈਂ ਲੋਕਾਂ ਨੂੰ ਮੈਂ ਕਿਹਾ ਦੁੱਧ ਹੈ, ਕਹਿੰਦੇ ਗੱਪ। ਆਪਾਂ ਲੈਬ ਚ ਬਾਈ ਚੌਦਾਂ ਟਾਈਮ ਲੈਬ ਚ ਬਾਈ ਸੱਤ ਦਿਨ ਮੈਂ ਸ਼ੁਰੂ ਕੀਤੀ ਸੀ।
ਹੂੰ
ਤੇ ਐਂ ਵੀ ਲੋਕਾਂ ਨੂੰ ਦੱਸਤਾ ਸੀ ਵੀ ਜੇ ਮੇਰੇ ਕੈਮਰਾ ਦਸ ਸਕਿੰਟ ਹਿੱਲੂਗਾ ਨਾ, ਸਮਝ ਲਓ ਇਹਨੇ ਪਾਣੀ ਪਾਤਾ, ਚਵਾਈ ਨਾ ਮੰਨਿਓ ਮੇਰੇ।
ਹੂੰ ਪਾਣੀ ਪਤਾ। ਹਾਂ
ਫਿਰ ਇਹ ਵੀ ਸਮਝਾਇਆ ਵੀ ਦੋ ਚੈਨਲ ਚੱਲੀ ਜਾਂਦੇ ਆ, ਇਧਰੋਂ ਫੇਸਬੁੱਕ Pindi Sidhu, ਜਿੱਥੇ ਫੇਸਬੁੱਕ ਕੱਟ ਮਾਰਦੀ ਹੈ ਉੱਥੇ ਟਾਈਮ ਲਿਖ ਕੇ YouTube ਤੇ ਆ ਜਾ ਕਰੋ, ਬਸ ਤੁਸੀਂ ਤਸੱਲੀ ਹੋਣੀ ਚਾਹੀਦੀ ਹੈ ਭਰਾਵਾਂ ਦੀ।
ਹੂੰ ਹੂੰ ਤੁਹਾਡੀ ਤਸੱਲੀ ਹੋਣੀ ਚਾਹੀਦੀ। ਹਾਂ, ਫੇਰ ਹੀ ਕਦਰ ਪੈਂਦੀ ਆ।
ਹਾਂ, ਫਿਰ ਜਿੰਨੇ ਵੀ ਪਸ਼ੂ ਬਾਈ, ਹਾਂ ਮੈਂ ਉਨੀਆਂ ਹੀ ਚਵਾਤੀਆਂ ਮਾਨ ਸੀ।
ਹੂੰ
ਹੁਣ ਦੇਖੋ ਫਿਰ ਐਕਤੀ ਵਾਲੀਆਂ ਜਿਹੜੀਆਂ ਸੂਆਂ ਝੋਟੀਆਂ ਦੋਨੇ ਪਹਿਲਾਂ ਆਇਆ, ਕੋਈ ਚੱਡਾਂ 'ਚ ਕਮੀਆਂ ਹੁਣ ਤਾਂ ਦੱਸੋ, ਠੀਕ ਹੈ।
ਹੂੰ ਹੂੰ ਬਿਲਕੁਲ।
ਨਾਲੇ ਇਹਦੇ ਸਲਾਈ ਮਰਵਾਤੀ, ਹੁਣ ਚਲੋ ਤੇਰਾਂ ਲੀਟਰ ਇਹਦੇ ਥੱਲੇ ਹੋਊਗਾ ਤੇ ਸਾਢੇ ਬਾਰਾਂ ਤੇਰਾਂ ਇਹਦੇ ਥੱਲੇ ਹੋਊ, ਸੱਜਰਾਂ ਦੇ ਪੰਦਰਾਂ ਪੰਦਰਾਂ ਕਿਲੋ ਸੀ। ਗੱਲ ਕਰ ਮੇਲੇ ਆਪਣੇ ਹੋ ਗਏ ਉੱਤੇ ਚੜ ਗਏ, ਇਹਨਾਂ ਦੀਆਂ ਮੈਥੋਂ ਚਵਾਂਗਾ ਨਹੀਂ ਹੋਊਗਾ, ਅਗਲੀ ਵਾਰ ਨੂੰ ਫੇਰ ਕਰਾ ਦੂੰਗਾ, ਕੋਈ ਚੱਡੇ ਹੀ ਦੱਸੀ ਜਾਂਦੇ ਹੁਣ।
ਆਪਣੀ ਨਾਗਣੀ ਕਿੱਥੇ ਐ
ਆਜੋ ਨਾਗਣੀ ਵੀ ਦਿਖਾਉਣੇ ਆ।
ਬਾਈ?
ਤੇ
ਇਹਦੀ ਨਾਗਣੀ ਮਸ਼ਹੂਰ ਹੈ ਪੂਰੀ।
ਇਹਨਾਂ ਨੇ ਵੀ, ਇਹਨੇ ਵੀ ਛੋਟੀ ਹੁੰਦੀ ਨੇ ਚਵਾਈ ਕਰਾਈ ਬਈ, ਮਗਰਲੀ ਵਾਰ ਵੀ ਕਰਾਈ, ਨਾਲੇ ਬੱਚਾ ਮਰ ਗਿਆ।
ਅੱਛਾ, ਇਹਦਾ ਕੀ ਨਾਂ?
ਇਹ ਐਮ ਉਨੱਤੀ ਵਾਲੀ ਕਹਿੰਦੇ ਨੇ ਅਸੀਂ।
ਅੱਛਾ, ਉਨੱਤੀ ਵਾਲੀ।
ਹਾਂਜੀ, ਮੇਰੇ ਪੇਜ ਤੇ ਜਾ ਕੇ ਦੇਖ ਲਓ, ਬਾਰਾਂ ਤਰੀਕ ਨੂੰ ਚੈੱਕ ਕਰਾਈ, ਡਾਕਟਰ ਮੈਨੂੰ ਕਹਿੰਦਾ ਬਾਈ ਇਹ ਹੀਟ ਤੇ ਨਹੀਂ, ਇਹਦਾ ਬੱਚਾ ਉੱਤੇ ਆਇਆ ਪਿਆ ਵੀ ਜਾਣੀ ਕਿ ਸੂਣ ਵਾਲੀ ਆ ਵੀਹ ਪੱਚੀ ਦਿਨਾਂ ਚ।
ਹੂੰ ਹਾਂ
ਬਾਰਾਂ ਤਰੀਕ ਨੂੰ ਚੈੱਕ ਕਰਾ ਕੇ ਅਸੀਂ ਹੱਥ ਨੇ ਦੁੱਧ ਨਹੀਂ ਚੋਇਆ, ਤੇ ਅਠਾਰਾਂ ਤਰੀਕ ਨੂੰ ਇੱਕ ਵਾਰੀ ਫੇਰ ਚੋਣਾ ਪੈ ਗਿਆ, ਤੇ ਚਾਰ ਤਰੀਕ ਨੂੰ ਇਹਨੇ ਬੱਚਾ ਦਿੱਤਾ।
ਹੂੰ
ਅਠਾਰਾਂ ਤਰੀਕ ਨੂੰ ਲੱਠ ਦੁੱਧ ਚੋ ਕੇ ਛੱਡੀ ਆ ਤੇ ਚਾਰ ਤਰੀਕ ਨੂੰ ਬੱਚਾ ਦਿੱਤਾ। ਕੋਈ ਮਰਜ਼ੀ ਮੇਰੀਆਂ ਵੀਡੀਓ ਕੱਢ ਲਓ, ਸੂਣ ਤੱਕ ਦੀਆਂ ਦੇਖ ਸਕਦਾ, ਇਤਿਹਾਸ ਗਵਾਹ।
ਪਿੰਦੀ ਡਾਕਟਰ ਕਿੰਨਾ ਕੁ ਬਣ ਗਿਆ ਤੂੰ?
ਡਾਕਟਰ ਮੈਂ ਦੂਜੀ ਦਾ ਕਦੇ ਡਾਕਟਰ ਡੂਟਰੀ ਕੀਤੀ ਨਹੀਂ। ਹਾਂ, ਪਸ਼ੂਆਂ ਦੀ ਬਰੀਡਿੰਗ ਦੇ ਪੂਰੇ ਫੁੱਲ ਡਾਕਟਰ ਆ। ਹੁਣ ਬਥੇਰੇ ਕਹਿੰਦੇ ਵੀ ਬਰੀਡਿੰਗ ਦਾ ਤੈਨੂੰ, ਹਾਂ ਮੈਨੂੰ ਜਿਵੇਂ ਲੋਕ ਕਹਿੰਦੇ ਆ ਵੀ ਸਾਡੀ, ਹਾਂ ਇਹ ਨਾ ਬੜਾ ਵਧੀਆ, ਜਿਵੇਂ ਹੁਣ ਮੈਨੂੰ ਬਥੇਰੇ ਲੋਕ ਕਹਿੰਦੇ ਆ ਵੀ ਯਾਰ ਅਸੀਂ ਆਵਾਂਗੇ ਹਨਾ।
ਬਰੀਡਿੰਗ ਤੇ ਆ, ਬਾਕੀ ਬਾਕੀ ਤੇਰਾ ਪੱਕਾ ਡਾਕਟਰ ਆ ਕੋਈ? ਹੂੰ
ਹੁਣ ਵੀਰੇ ਇੰਨਾ ਟਾਈਮ ਉਹ ਜੇ ਨਿੱਜੀ ਗੱਲਾਂ ਸਮਝਾਉਣ ਦਾ ਨਹੀਂ ਟਾਈਮ ਹੁੰਦਾ, ਮੁਫਤ ਨਹੀਂ ਟਾਈਮ ਕੱਢ ਸਕਦੇ, ਉਹਦੇ ਲਈ ਲੋਕ ਨਹੀਂ ਜਿਵੇਂ ਕਹਿੰਦੇ ਟ੍ਰੇਨਿੰਗ।
ਹੂੰ
ਹੁਣ ਟ੍ਰੇਨਿੰਗ ਤਾਂ ਲੈ ਮੁੰਡੇ ਆ ਜਾਂਦੇ ਆ ਕਈ ਵਾਰੀ ਤੇ ਦਸ ਇਕੱਠੇ ਹੋ ਕੇ ਉਹ ਸਾਰੇ ਇੱਕ ਦਿਨ ਦਾ ਹਜ਼ਾਰ ਹਜ਼ਾਰ ਰੁਪਇਆ ਦਿੰਦੇ ਆ, ਬਹਿ ਜਾਂਦੇ ਆ, ਕੱਲੀ ਕੱਲੀ ਚੀਜ਼ ਲਿਖ ਕੇ ਜਾਂਦੇ ਆ।
ਹੂੰ ਆਉਂਦੇ ਆ ਤੇਰੇ ਕੋਲੇ?
ਹਾਂ ਬਈ ਵਾਧੂ।
ਵਧੀਆ। ਲੈ ਬਾਈ ਨੰਬਰ ਪਾ ਦਾਂਗੇ ਪਿੰਦੀ ਦਾ, ਜੇ ਤੁਸੀਂ ਟ੍ਰੇਨਿੰਗ ਕਰਨੀ ਚਾਹੁੰਦੇ ਆ ਤਾਂ ਤੁਸੀਂ ਕਰ ਸਕਦੇ ਜਾਂ ਕੁਝ ਪੁੱਛਣਾ।
ਤੇ ਬਸ ਹਜ਼ਾਰ ਰੁਪਈਏ ਆ, ਦੋ ਘੰਟਿਆਂ ਦਾ ਕੰਮ ਆ ਬਸ ਵੀਰੇ।
ਹੂੰ, ਠੀਕ ਹੈ।
ਕੱਲੀ ਕੱਲੀ ਚੀਜ਼, ਸਤਿ ਸ਼੍ਰੀ ਅਕਾਲ ਜੀ, ਕੱਲੀ ਕੱਲੀ ਚੀਜ਼ ਮਤਲਬ ਲਿਖਾ ਕੇ ਤੋਰ ਦਈਦੀ ਆ, ਲਿਖਿਆ ਕੇ ਤੋਰ ਤੇ ਕੋਈ ਦਵਾਈ ਕੋਈ ਦੱਲਾ ਵੀ ਜਿਹੜੀ ਕੰਮ ਨੂੰ ਆਉਣਾ ਉਹ ਸਾਰਾ ਕੁਝ ਦੱਸੀਦਾ।
ਹਾਂ ਹੂੰ
ਹੁਣ ਬਰੀਡ ਦਾ ਹੁਣ ਸਾਰੀ ਕਰਦੇ ਆ, ਪਰ ਕੱਟੀਆਂ ਕੋਈ ਚਬਾਉਂਦਾ ਨਹੀਂ, ਤੇ ਆਪਾਂ ਕੱਟੀਆਂ ਵੀ ਚਬਾਉਣੇ ਆ।
ਹੂੰ
ਇਹਦਾ ਕੀ ਆ, ਇਹਦੀ ਫਿਰ ਕੈਲਕੂਲੇਸ਼ਨ ਕਰਕੇ ਸਾਹਣ ਨਾਲ ਸਾਹਣ ਮਿਲਾਉਣਾ ਪੈਂਦਾ ਮੈਂ ਇਸ ਨਾਲ ਵੀ ਕਿਹੜਾ ਦੁੱਧ ਦੇ ਦੇ ਦੇ।
ਹੂੰ ਬੰਦਿਆਂ ਨੇ ਸਾਰਾ ਕੁਝ ਲਾਇਆ ਫੇਰ ਵੀ ਇੱਥੋਂ ਤੱਕ ਕਿ
ਹਾਂ, ਆਹ ਕਾਲੀ ਨਾਗਣੀ ਹੈ, ਉਹ ਵੱਡੀ ਭੈਣ ਖੜੀ ਸੀ ਇਹਦੀ, ਇਹ ਤੀਜੇ ਨੰਬਰ ਵਾਲੀ ਹੈ, ਛੋਟੀ ਹੈ।
ਹਾਂ। ਅੱਛਾ ਅੱਛਾ, ਕਾਲੀ ਨਾਗਣੀ ਆ।
ਹਾਂ, ਇਹਨੇ ਉੱਨੀ ਕਿਲੋ ਤਿੰਨ ਸੌ ਗ੍ਰਾਮ ਦੁੱਧ ਕੱਢਿਆ, ਢਾਈ ਸਾਲਾਂ ਤੋਂ ਪਹਿਲਾਂ ਸੂਪੀ ਸੀ, ਵੱਡਾ ਰਿਕਾਰਡ ਬਣਾਇਆ, ਫਿਰ ਮੇਲੇ ਤੇ ਵੀ ਵੱਡਾ ਰਿਕਾਰਡ ਬਣਾ ਕੇ ਆਈ।
ਹਾਂ, ਇਹਦਾ ਮੈਨੂੰ ਪਤਾ। ਹੂੰ
ਇਹ ਸਭ ਤੋਂ ਕੀਮਤੀ ਝੋਟੀ ਆਪਣੀ ਇਹ ਬਣੀ, ਤੇ ਹੁਣ ਇਹ ਦੂਜੇ ਸੂਏ ਵਾਸਤੇ ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਦੁੱਧੋਂ ਛੱਡਣ ਲੱਗ ਗਏ।
ਹੂੰ ਹੂੰ
ਤੇ ਵੀ ਜਿਹੜਾ ਢਾਈ ਪੌਣੇ ਤਿੰਨ ਮਹੀਨੇ ਮਿਲ ਜਾਣ ਗਰਦ ਕੱਢਦੇ ਜੀ।
ਮੱਝ ਦਾ ਤੂੰ ਆਹੋ ਦੇਖ।
ਹਾਂ, ਤੇ ਇਹ ਲੰਮੋ ਆ ਜੀ, ਜਿਹਦੀ ਮੈਂ ਉਹ ਕੱਟੀ ਨਹੀਂ ਕਹਿੰਦਾ ਸੀ, ਉਹ ਕੱਟੀ ਇਸ ਝੋਟੀ ਦੀ ਆ ਜੀ।
ਹਾਂ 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 ਹਾਂ, ਇਹਨੂੰ ਲੰਮੋ ਕਹਿਣਾ।
ਹਾਂ ਜੀ, ਇਹਦਾ ਤੀਜਾ ਸੂਆ ਸੀ, ਤੇਈ ਲੀਟਰ ਦੁੱਧ ਸੀ ਇਹਦਾ।
ਤੇਈ ਲੀਟਰ ਤੀਜੇ ਸੂਏ ਬਾਈ।
ਹਾਂ, ਹੁਣ ਤਾਂ ਇਹ ਡਰਾਈ ਹੋਊਗਾ ਵਾਂਗਾ ਜੀ।
ਅੱਛਾ, ਹੁਣ ਡਰਾਈ ਆ ਇਹ।
ਹਾਂ ਜੀ, ਉਸ ਤੋਂ ਬਾਅਦ ਆਹ ਜਿਹੜੀ ਮੱਝ ਆ ਗਈ, ਦੇਖਣ ਨੂੰ ਤੁਹਾਨੂੰ ਛੋਟੀ ਜਿਹੀ ਲੱਗੂ, ਇਹਨੇ ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਬਾਈ ਤੱਕ ਇਹਨੇ ਵੱਡੇ ਵੱਡੇ Breeder ਸਾਲਾਂ ਚ ਕਰਾਂਦੀ ਸੀ।
ਹੂੰ ਹੂੰ
ਸਾਰਿਆਂ ਤੋਂ ਬਹੁਤ ਜ਼ਿਆਦਾ ਚੰਗਾ ਜੋ ਦੁੱਧ ਸੀ ਇੱਕ ਸਾਲ ਇੱਕ ਸਾਲ ਚ।
ਅੱਛਾ। ਹੂੰ
ਦੋ ਹਜ਼ਾਰ ਵੀਹ ਦੇ ਵਿੱਚ ਜਨਵਰੀ ਵਾਲਾ ਮੇਲਾ ਜਿੱਤਿਆ, ਬਟਾਲੇ ਵਾਲਾ ਜਿੱਤਿਆ। ਮਤਲਬ ਕਹਿਣ ਦਾ ਭਾਵ ਪਹਿਲੇ ਦੋ ਨੰਬਰਾਂ ਤੋਂ ਤਿੰਨ ਤੱਕ ਹੀ ਖੇਡੀ ਗਈ ਦੁੱਧ ਚਵਾਈ ਚ।
ਹੂੰ
ਬਾਈ ਕਿਲੋ ਛੇ ਸੌ ਤੋਂ ਲਾ ਕੇ ਤੇਈ ਸੱਤ ਸੌ ਦੇ ਵਿੱਚ ਖੇਡੀ ਗਈ, ਤੇ ਫਿਰ ਵੀ ਤੀਜਾ ਨੰਬਰ, ਦੂਜਾ ਨੰਬਰ, ਪਹਿਲਾ ਨੰਬਰ ਹੀ ਖੇਡੀ ਗਈ।
ਅੱਛਾ
ਇਹ ਦੋਨੇ ਜਾਂਦੀਆਂ ਹੁੰਦੀਆਂ। ਆਹ ਨਾਗਣੀ ਆ ਗਈ ਵੱਡੀ, ਆਹ ਆ ਗਈ ਜਿਹੜੀ ਆਪਣੀ ਜਾਨ ਹੈ।
ਅੱਛਾ, ਆਹ ਵੱਡੀ ਨਾਗਣੀ ਆ ਜਿਹੜੀ ਤੇਰੀ ਜਾਨ ਆ, ਜਿਹਨੇ ਤੈਨੂੰ ਮੰਨ ਲਾ Pindi Sidhu ਬਣਾਇਆ।
ਹਾਂ ਹਾਂ ਬਣਾਇਆ ਮੈਸਾਂ ਦੇ ਵਿੱਚ ਇਹਨੇ ਸਭ ਤੋਂ ਵੱਡਾ ਨਾਮ ਬਣਾਇਆ।
ਇਹਦੇ ਕੈ ਸੂਏ ਹੋ ਗਏ ਬਾਈ?
ਇਹਦੇ ਵੀ ਹੁਣ ਹੋ ਗਏ ਹੋਣਗੇ ਪੰਜ ਸੂਏ ਆਪਣੇ ਘਰ ਦੇ ਹੋ ਗਏ, ਤੇ ਦੋ ਚਾਰ ਸੂਏ ਮਗਰ ਸੀਗੀ, ਹੋਊਗੀ ਸੱਤ ਅੱਠ ਸੂਏ।
ਹੂੰ ਸੱਤ ਅੱਠ ਸੂਏ ਹੋ ਗਏ।
ਮੱਝਾਂ ਨਹੀਂ ਬੁੜੀਆਂ ਆਉਂਦੀਆਂ ਹੁੰਦੀਆਂ। ਆਹ ਮੱਝ ਆ ਦਿੱਲੀ ਵਾਲੀ ਆ, ਆਹ ਮੱਝ ਕਿੰਨੇ ਸੂਏ ਲੱਗਦੇ ਪਿੱਠ ਦੇਖ ਲੈ ਇਹਦੀ, ਇਹ ਇਹ ਨੌਵੇਂ ਦਸਵੇਂ ਸੂਏ ਆ।
ਹੂੰ ਹੂੰ ਅੱਛਾ, ਨੌਵੇਂ ਦਸਵੇਂ ਸੂਏ ਆ ਤੇ ਲੱਗਦੀ ਨਹੀਂ।
ਹਾਂ, ਕੋਈ ਕਹਿ ਕੇ ਦਿਖਾਵੇ ਹੁਣ, ਕਹਿ ਦੇ ਵੀ ਇਹ ਚੌਥੇ ਸੂਏ ਆ, ਪੰਜਵੇਂ ਸੂਏ।
ਹਾਂ, ਸੇਵਾ ਦਾ ਵੀ ਫਰਕ ਆ ਬਾਈ।
ਇਹ ਮੱਝ ਨੇ ਸਾਰਿਆਂ ਤੋਂ ਪਹਿਲੀ ਮੱਝ ਮੇਰੀ ਇਹ ਆਈ ਹੈ ਤੇਰਾਂ ਜਨਵਰੀ।
ਹੂੰ ਲੈ ਬਾਈ, ਤੁਸੀਂ ਆਹ ਮਾੜਾ ਜਿਹਾ ਛੱਡ ਕੇ ਕਿਸੇ ਮੱਝ ਥੱਲੇ ਫੋਸ ਦਿਖਾ ਦਿਓ। ਲੈ ਹਾਂ, ਨਾਲ ਦੀ ਨਾਲ ਬਾਈ ਧਿਆਨ ਹੈ, ਕੇਅਰ ਹੈ ਯਾਰ।
ਨਹੀਂ, ਨਾਲ ਦੀ ਨਾਲ ਹੀ ਖਿੱਚੀ ਜਾਂਦੇ ਰਹਿੰਦੇ ਬਾਈ। ਹੂੰ ਆਦੇ ਹੁਣ ਉਹ ਬਾਹਰੋਂ ਚੱਕੀ ਜਾਂਦਾ, ਹੁਣ ਇਹ ਹੱਥ ਨੇ ਫੋੜਾ ਮਾਰ ਕੇ ਬੈਠਣਗੇ, ਤੜਕੇ ਨੂੰ ਹਵਾ ਨਿਕਲ ਜੂ ਵਸਾਹ ਵਾਲੇ ਥਾਂ ਤੇ, ਤੜਕੇ ਦੋ ਬੱਠਲ ਸਿੱਟ ਕੇ ਮਾਰ ਕੇ ਫੋੜਾ ਬੰਨ ਦੇਣਗੇ।
ਹਾਂ ਹੂੰ ਹੂੰ ਇੱਧਰ ਹੀ ਰੱਖ।
ਤੇ ਇਹ ਇਹ ਮੱਝ ਨੇ ਬਾਈ ਗਿਆਰਾਂ ਤੋਂ ਬਾਰਾਂ ਮੇਲੇ ਜਿੱਤੇ ਆ।
ਇਹ ਇਹ ਨੇ।
ਹਾਂ, ਤੇ ਡਰਾਈ ਦੇਖੋ ਹੁਣ ਇਹਨੂੰ, ਇਹ ਵੀ ਸਾਢੇ ਛੇ ਮਹੀਨਿਆਂ ਦੀ ਗੱਭਣ ਹੋ ਗਈ, ਡਰਾਈ ਹੋਈ ਜਾਂਦੇ, ਅੱਠ ਕਿਲੋ ਦੁੱਧ ਹੈ, ਤੇ ਚੱਡਾ ਇਹ ਚੱਫਾ ਨੂੰ ਫੇਲ ਕਰਦੀ ਹੈ।
ਹੂੰ ਹੂੰ ਸਹੀ ਹੈ।
ਤੇ ਉਦੋਂ ਬਾਅਦ ਆ ਡੱਡੋ ਆ ਗਈ ਜੀ, ਇਹਨੂੰ ਥੋੜੀ ਜਿਹੀ ਇਹ ਇਹਦਾ ਨਾਂ ਡੱਡੋ ਰੱਖਿਆ, ਦਿੱਲੀ ਵਾਲੀ ਦੀ ਝੋਟੀ।
ਕਿਹੜੀ? ਡੱਡੋ। ਇਹ ਦਿੱਲੀ ਤੋਂ ਲੈਂਦੀ ਸੀ?
ਹਾਂਜੀ, ਇਹਦੀ ਮਾਂ ਦਿੱਲੀ ਤੋਂ ਆਈ ਸੀ।
ਅੱਛਾ ਅੱਛਾ ਅੱਛਾ, ਇਹ ਆਪ ਤਿਆਰ ਕਰੀ ਹੈ ਤੂੰ?
ਹਾਂ, ਇਹਦੀ ਇੱਥੇ ਹਾਂ ਇਹਦੀ ਇੱਥੇ ਚਵਾਈ ਕਰਾਉਣੀ ਸੀ ਨਾ, ਇਹਦੇ ਨਾਲ ਥੋੜਾ ਥਣ ਚ ਫਲਟ ਪੈ ਗਿਆ ਆ, ਉਹਦੇ ਇੱਕ ਪਾਸੇ ਵਾਲਾ ਜੇ ਸਹੀ ਹੈ, ਇੱਕ ਪਾਸੇ ਵਾਲਾ ਵੱਡਾ ਥਣ ਹੋ ਗਿਆ, ਥੋੜਾ ਚੜ ਗਿਆ, ਜ਼ਿਆਦਾ ਵੱਡਾ ਸਾਈਜ਼ ਹੋ ਗਿਆ।
ਹੂੰ ਅੱਛਾ ਅੱਛਾ,
ਹੁਣ ਅਗਲੇ ਸੂਏ ਨੂੰ ਲੋਟ ਹੋ ਸਕਦੀ ਆ, ਪਰ ਫਿਰ ਰੱਬ ਨੂੰ ਪਤਾ ਕੀ ਹੋਣਾ।
ਠੀਕ ਹੈ।
ਬਹੁਤ ਚੰਗੀ ਝੋਟੀ ਹੈ।
ਦੇਖੋ ਬਾਈ, ਆਹ ਗੱਲਾਂ ਜਿਹੜੀਆਂ ਪਿੰਦੀ ਦੱਸਦਾ ਵੀ ਇਹਦੇ ਐਂ ਹੋ ਗਿਆ, ਕੋਈ ਨਹੀਂ ਦੱਸਦਾ ਰੇ ਕਾਕੂ ਮੇਰੀ ਤਾਂ ਸਿਉਣਾ ਹੈ ਹਨਾ।
ਹੂੰ ਉਦੋਂ ਬਾਅਦ ਆਹ ਆ ਗਈ ਇਹਨੂੰ।
ਤੇ ਪਿੰਦੀ ਤੂੰ ਇੰਨਾ ਸੱਚ ਬੋਲਦਾ ਹਨਾ, ਫੇਰ ਵੀ ਕਿਤੇ ਨਾ ਕਿਤੇ ਕਹਿ ਦੇਣਗੇ ਬਈ ਉਹ ਗੱਪ ਮਾਰਦਾ, ਕਹਿੰਦੇ ਆ ਨਾ।
ਹੂੰ ਕਹਿ ਜਾਂਦੇ ਆ, ਹਾਂ। ਮਾਨ ਕਈ ਵਾਰੀ ਨਾ ਜੀ ਕਰਦਾ ਹੁੰਦਾ ਵੀ ਵੀਡੀਓ ਪਾਉਣਾ ਛੱਡ ਦੇ, ਫਿਰ ਜਿਹੜੇ ਬੰਦੇ ਥੱਲੇ ਹੁੰਦੇ ਨਾ, ਜਿਹੜੇ ਬੰਦੇ ਪਰਸਨਲ ਫੋਨ ਕਰਦੇ ਆ ਨਾ ਵੀ ਬਾਈ ਬਣ ਕੇ ਯਾਰ ਤੇਰੇ ਕਰਕੇ ਤਾਂ ਸਾਡੇ ਜਵਾਕ ਮੈਸਾਂ ਰੱਖਣ ਲੱਗਿਆ।
ਹੂੰ ਵਿੱਚ ਕਈ ਬੰਦਿਆਂ ਦੇ ਫਾਇਦੇ ਵੀ ਹੁੰਦੇ ਆ। ਮੱਝਾਂ ਰੱਖਣ ਲੱਗ ਗਏ।
ਅੱਜ ਜਿਹੜਾ ਕਮੈਂਟ ਮਾਰਦਾ, ਮੈਂ ਹੰਡਰਡ ਪਰਸੈਂਟ ਕਹਿ ਸਕਦਾ ਜੇ ਤਾਂ ਜੇ ਤਾਂ ਉਹ ਕੋਈ ਜਵਾਕ ਹੋਇਆ ਮਗਰੋਂ, ਤੇਰੇ ਵਾਲੀ ਗੱਲ ਵੀ ਡੂਢ ਪੈਸੇ ਦਾ ਜਾਂ ਤਾਂ ਬੰਦਾ ਹੋਊਗਾ ਉਹ, ਠੀਕ ਹੈ, ਵੀ ਜਿਹੜਾ ਉਹੀ ਲੱਗਣ ਵਾਲਾ ਹੋਊ, ਤੇ ਜੇ ਉਹ ਜਵਾਕ ਹੋਏ ਜਾਂ ਕੁਝ ਵੀ ਹੋਏ, ਹੰਡਰਡ ਪਰਸੈਂਟ ਉਹਨਾਂ ਦੇ ਜਵਾਕ ਵੀ ਆਪਾਂ ਨੂੰ ਦੇਖ ਕੇ ਮੈਸਾਂ ਰੱਖਦੇ ਹੋਣਗੇ।
ਹੂੰ ਡੂਢ ਪੈਸੇ ਦਾ ਬੰਦਾ ਹੁੰਦਾ। ਹੂੰ ਹੂੰ
ਪਰ ਫਿਰ ਵੀ ਇਹ ਲੋਕਾਂ ਦੀ ਆਣ ਹੀ ਹੁੰਦੀ ਹੈ।
ਹੂੰ ਇਹ ਨਾ ਕਰਿਆ ਕਰੋ ਯਾਰ।
ਦੋ ਪੈਸੇ ਜੇ ਵੱਧ ਵੱਟਣ ਲੱਗਿਆ, ਲੋਕਾਂ ਨੇ ਕਹਿਣਾ ਇਹ ਗੱਪੀ ਹੈ, ਠੀਕ ਹੈ, ਗੱਲਾਂ ਸੱਚ ਦੱਸਤੀਆਂ, ਇਹ ਵੀ ਝੂਠ ਹੈ।
ਹਾਂ ਹੂੰ ਹੂੰ
ਕਈ ਵਾਰੀ ਐਂ ਹੁੰਦਾ ਵੀ ਦੱਸੀਏ ਨਾ, ਤੇ ਫਿਰ ਵੀ ਆਪਾਂ ਦੱਸੀ ਦਾ।
ਨਹੀਂ, ਸਾਡਾ ਯਾਰ ਖੁੱਲਾ ਚੈਲੰਜ ਹੈ, ਤੁਸੀਂ ਜਿਹੜੇ ਚੀਜ਼ ਦਾ ਗੱਪ ਮੰਨਦੇ ਆਓ, ਤੁਸੀਂ ਚਵਾਈ ਦੀ ਗੱਲ ਕਰਨੀ ਆ, ਕਿਸੇ ਤਰ੍ਹਾਂ ਦੀ ਗੱਲ ਕਰਨੀ।
ਆਓ ਹਾਂ ਬਿਲਕੁਲ, ਹਾਂ ਵੀਰੇ, ਚਵਾਈ ਆ ਯਾਰ, ਕੱਟੀ ਆ, ਬਾਹਰਲੀ ਕੱਟੀ ਆਪਾਂ ਨਹੀਂ ਲੈ ਕੇ ਵੇਚੀ। ਜਿਹੜੇ ਬੰਦੇ ਨੂੰ ਵੇਚੀ ਆ ਉਹਨਾਂ ਦਾ ਕਿਤੇ ਕਮੈਂਟ ਆਇਆ ਦੇਖਿਆ?
ਹਾਂ,
ਜਮਾ ਨਹੀਂ ਆਉਂਦਾ। ਉਹਨਾਂ ਨੂੰ ਦੱਸੀ ਦਾ ਵੀਰੇ ਦੁੱਧ ਪੁੱਤ ਕਰਮਾਂ ਦਾ ਬਸ।
ਉਹ ਐਂ ਲੈਂਦੇ ਆ ਬਈ, ਐਂ ਕਰਕੇ ਦੋ ਦੋ ਸਾਲ ਪਹਿਲਾਂ।
ਹਾਂ, ਅਗਲਾ ਕਹਿੰਦਾ ਬਾਈ ਬਣ ਕੇ ਦੋ ਸਾਲ ਬੁੱਕ ਹੈ, ਇਹਦੇ ਅੰਦਰੋਂ ਬਲੱਡ ਆਊਗਾ, ਸਾਨੂੰ ਇਹਦਾ ਬਲੱਡ ਚਾਹੀਦਾ, ਸਾਨੂੰ ਦੁੱਧ ਨਹੀਂ ਚਾਹੀਦਾ, ਦੁੱਧ ਤਾਂ ਬਲੱਡ ਨੇ ਚੰਗੇ ਨੇ ਦੇਈ ਦੇਣਾ।
ਹੂੰ ਹੂੰ
ਉਹ ਇਹਦਾ ਬਾਈ ਸਾਢੇ ਤੇਈ ਕਿਲੋ ਦੁੱਧ ਆ ਵੀਰੇ। ਇਹ ਹਾਂ, ਇਹਨੂੰ ਗਾਹਾਂ ਨੂੰ ਚਾਰ ਮਹੀਨੇ ਪਹਿਲਾਂ ਡਰਾਈ ਕਰਕੇ ਆਈ, ਇਹਨੂੰ ਪੂਰਾ ਫੁੱਲ ਭਰ ਕੇ ਰਾਜੀ ਕਰਕੇ ਫੇਰ ਸਵਾਵਾਂਗੇ।
ਸਾਢੇ ਤੇਈ ਕਿਲੋ। ਅੱਛਾ, ਚੁਆਈ। ਹੂੰ ਹੂੰ
ਇਹਦਾ ਵੀ ਛੱਬੀ ਸਤਾਈ ਕਿਲੋ ਤਲਾਵਾਂਗੇ ਦੁੱਧ। ਇਹ ਵੀ ਰਾਜੀ ਨਹੀਂ ਹੁੰਦੀ ਇਹੋ ਜਿਹੇ ਹੱਡ ਚੋਂ।
ਹੂੰ
ਤੂੰ ਚੱਡਾ ਦੇਖੀ ਬਾਈ, ਲੈ ਹੁਣ ਵੀ ਤੂੰ ਦੇਖ ਲੈ, ਲੈ ਹਜੇ ਘੰਟਾ ਪਿਆ ਚੋਣ ਚ, ਲੈ ਤੋਕੜ ਹੈ ਪੰਜ ਪੰਜ ਛੇ ਮਹੀਨਿਆਂ ਦੀ।
ਹਾਂ, ਦੇਖ ਤੇਰੇ ਵਾਲੀ ਗੱਲ ਐ ਚੈਫਲ। ਹੂੰ ਦੇਖੋ ਬਾਈ, ਇਹਦਾ ਕਾਰਨ ਕੀ ਹੈ?
ਉਦੋਂ
ਚੰਗੀ ਬਰੀਡ ਜਾਂ ਸਾਫ ਸਾਂਭ ਸੰਭਾਲ ਚੰਗੀ
ਬਰੀਡ ਨਹੀਂ ਨਹੀਂ ਸਾਂਭ ਸਮਾਈ ਪਹਿਲੇ ਨੰਬਰ ਤੇ ਬਰੀਡ ਹੈ, ਦੂਜੇ ਤੇ ਸਾਂਭ ਸਮਾਈ ਹੈ, ਸਾਰੀਆਂ ਗੱਲਾਂ ਸਹੀ ਹੈ।
ਬਰੀਡ? ਹੂੰ
ਹਾਂ, ਜੇ ਕਿਸੇ ਕੋਲੇ ਬਰੀਡ ਹੋਊਗੀ ਉਹ ਤੋਂ ਖੁਰਾਕ ਵੀ ਘੱਟ ਪੈ ਜੂ। ਇੱਕ ਵਾਰੀ ਤੈਨੂੰ ਮੱਝ ਦੱਸੂ ਵੀ ਮੈਂ ਪੱਚੀ ਵਾਲੀ ਐ।
ਬਈ ਨਵੇਂ ਬੰਦੇ ਨੇ ਪਿੰਦੀ ਕਿਸੇ ਨੇ ਸ਼ੁਰੂ ਕਰਨਾ ਮੰਨ ਲਓ, ਉਹ ਕਿਹੜੀ ਕੀ ਮੋਟੀਆਂ ਨਿਸ਼ਾਨੀਆਂ ਤੂੰ ਕੀ ਕਹਿਣਾ ਬਰੀਡ ਦੀਆਂ ਜੇ ਕਿਸੇ ਨੇ ਖਰੀਦ?
ਹਾਂਜੀ, ਨਹੀਂ ਮੋਟੀਆਂ ਤਾਂ ਬਰੀਡ ਦੀਆਂ ਤਾਂ ਇਹ ਹੈ, ਨਹੀਂ ਆਮ ਬੰਦੇ ਨੂੰ ਤਾਂ ਬਰੀਡਾਂ ਵਾਲਾ ਤਾਂ ਹਜੇ ਚੱਕਰ ਬਹੁਤ ਘੱਟ ਪਤਾ ਲੱਗੂ ਮਾਨ, ਜਿਵੇਂ ਆਪਾਂ ਸਮਝਾਉਣੇ ਹਾਂ, ਕਿਉਂਕਿ Breeder ਤਾਂ ਕੋਈ ਪਸਲੀ ਦੇ ਦਾ।
ਬਹੁਤ ਵੱਡੀ ਵੱਡੀ ਗੱਲ ਆ। ਹਾਂ, ਨਹੀਂ ਨਹੀਂ ਚਲੋ ਛੱਡੋ, ਆਮ ਕਿਸੇ ਨੇ ਘਰੇ ਘਰੇ ਮੱਝ ਲੈਣੀ ਹੈ, ਕਿਹੜੀ ਚੀਜ਼ ਦੇਖਣ?
ਬਸ ਤੁਸੀਂ ਆਮ ਘਰੇ ਮੱਝ ਤੁਸੀਂ ਦੋ ਚੀਜ਼ਾਂ ਦੇਖਣੀਆਂ। ਕਈ ਵਾਰੀ ਸਿੰਗ ਕੋਈ ਵਿੰਗਾ ਟੇਢਾ ਹੁੰਦਾ, ਕੋਈ ਚੱਕਰ ਨਹੀਂ, ਕਿਉਂਕਿ ਸਿੰਗ ਜਿਹੜੀ ਬਰੀਡ ਹੁੰਦੀ ਹੈ, ਡਾਕਟਰਾਂ ਨੇ ਦੱਸਿਆ ਵਾ ਵੀ ਸਿੰਗ ਨਾਲ ਕੋਈ ਤਾਲੁਕ ਨਹੀਂ।
ਹੂੰ ਹੂੰ ਸਿੰਘ ਨਾਲ ਕੋਈ ਗੱਲ ਕਰ ਨਹੀਂ,
ਸਿੰਗ ਜਿਵੇਂ ਜਵਾ ਆਪਣਾ ਕੋਈ ਅੰਗ ਪੈਰ ਜਮਾਂਦਰੂ ਵਿੰਗਾ ਟੇਢਾ ਗਿਆ, ਉਹ ਕੁਦਰਤੀ ਹੁੰਦਾ, ਤਾਂ ਉਹ ਵੀ ਬੰਦਾ ਨਾ ਬੇਲਡਾ ਥੋੜੀ ਹੁੰਦਾ ਬਸ।
ਉਹ ਵੀ ਗੁਣੀ ਹੁੰਦੇ ਉਹਦੇ ਚ ਵੀ।
ਹਾਂ, ਇਹ ਚੀਜ਼ ਹੈ। ਸਿੰਗ ਨਾਲ ਦੇਖੋ ਉਹਦਾ ਚੱਡਾ, ਜਿਵੇਂ ਹੁਣ ਇਹਦੇ ਏਡੇ ਏਡੇ ਸਾਈਡ ਸਿੰਗ ਸੀ, ਸਾਰੇ ਛੱਡ ਜਿਆ ਕਰਨ।
ਹਾਂ
ਮੈਂ ਗਿਆ ਭਾਈ ਉੱਨੀ ਵੀਹ ਲੀਟਰ ਜਦੋਂ ਦੁੱਧ ਤੋਲਿਆ, ਮੈਂ ਕਿਹਾ ਪੈਸੇ ਮੰਗੋ, ਕਹਿੰਦੀ ਸਾਨੂੰ ਤਾਂ ਬੁੜੀ ਕਹਿੰਦੀ ਬਹੱਤਰ ਹਜ਼ਾਰ ਦਿੰਦੇ ਆ, ਮੈਂ ਬਿਆਸੀ, ਮੈਂ ਦਸ ਹਜ਼ਾਰ ਵੱਧ ਦੇ ਦਾਂ ਉਹਨਾਂ ਨੂੰ, ਉਹ ਦਸ ਹਜ਼ਾਰ ਤੇ ਖੁਸ਼ ਹੋ ਗਏ।
ਆ
ਇਹ ਮੱਝ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਨੂੰ ਅੰਦਰਲੇ ਘਰੇ ਲਿਆਂਦੀ, ਮੈਂ ਬਿਆਸੀ ਹਜ਼ਾਰ ਦੀ ਆਉਣ ਸਾਰ ਇਹਦੇ ਮਗਰ ਕੱਟੀ ਸੀ, ਪੈਂਹਠ ਹਜ਼ਾਰ ਦੀ ਕੱਟੀ ਵਿਕੀ, ਫੇਰ ਦੁਬਾਰੇ ਕੱਟੀ ਦਿੱਤੀ ਮੋਦੀ ਦੀ ਮਗਰਲੇ ਸਾਲ। ਉਹ ਇੱਥੇ ਥਰਾਜ ਪਿੰਡ ਹੈ ਭਗਤ ਦੇ ਨਾਲ, ਉਹ ਰਿਸ਼ਤੇਦਾਰ ਸੀ, ਉਹ ਫਿਰ ਪਚਾਸੀ ਨੱਬੇ ਹਜ਼ਾਰ ਦੀ ਲੈ ਗਏ।
ਹੂੰ
ਹੁਣ ਤੀਜਾ ਇਹਦਾ ਕੱਟਾ ਗਾ, ਮਤਲਬ ਜਿੰਨੇ ਦੀ।
ਹੂੰ ਸੱਚ ਇੱਕ ਗੱਲ ਹੋਰ ਆ ਜਿਹੜੀ ਲੋਕਾਂ ਦੇ ਕੰਮ ਆਉਣ ਵਾਲੀ ਆ।
ਹਾਂਜੀ,
ਅੱਛਾ, ਜਾਂ ਤਾਂ ਤੂੰ ਦੱਸਦਾ ਸਿੰਘ ਕਿੰਨਾ ਦੇਖੋ, ਪਿੰਡਾ ਪਤਲਾ ਦੇਖੋ।
ਵੀ ਸਿੰਘ ਨਾ ਦੇਖੋ, ਪਿੰਡਾ ਬਰੀਕ ਦੇਖ ਲਓ, ਆ ਪੂਛ ਦੇਖ ਲਓ, ਜਿਵੇਂ ਐ ਆਹ ਦੇ ਹੱਡ ਜਿੰਨਾ ਦੂਰ ਆ ਪੂਛ ਵਿੱਚ ਪਈ ਹੋਵੇ ਐ, ਤੇ ਹਾਂ ਜਿਆਦੇ ਮੋਟੀ ਨਾ ਹੋਵੇ ਜੜਾਂ 'ਚ ਸਾਰੀ 'ਚ ਵੀ ਜਿਆਦੇ ਮੋਟੀ ਹੋਵੇ ਪੂਛ, ਹਾਂ ਜਿੰਨੀ ਕੱਲੀ ਪਈ ਹੋਵੇ।
ਹੂੰ ਹੂੰ ਅੱਛਾ ਪੂਛ, ਅੱਛਾ ਅੱਛਾ ਪੂਛ ਐ ਵਿੱਚ ਕੱਲੀ ਐ ਪਈ ਹੋਵੇ ਕੱਲੀ। ਹਾਂ ਹਾਂ
ਤੇ ਦੂਜੀ ਗੱਲ ਹੱਡ ਵਧੀਆ, ਠੀਕ ਆ। ਤੇ ਤੀਜੀ ਗੱਲ ਥਣ ਜਾਂ ਚੱਡਾ, ਜਿਵੇਂ ਇਹਦਾ ਥਣ ਲੰਮਾ ਜਾਂ ਛੋਟਾ ਉਹਦਾ ਕੋਈ ਚੱਕਰ ਨਹੀਂ, ਪਰ ਜਿਹੜਾ ਚੱਡਾ ਚੱਡਾ ਹੁੰਦਾ ਨਾ ਜਿਵੇਂ ਐ ਬਣੇ ਵੇ ਚੱਡਾ ਦੇਖੋ, ਦੁੱਧ ਜੋਖ ਲਓ ਬਸ।
ਹਾਂ ਹੂੰ ਚੱਡਾ ਵਧੀਆ ਹੋਵੇ। ਹੂੰ
ਆਮ ਨਾਰਮਲ ਘਰੋਂ ਲੈ ਲਓ, ਵਪਾਰੀ ਦੇ ਘਰੋਂ ਲਓ ਨਾ, ਇੰਨੇ ਨਾਲ ਹੀ ਬੱਲੇ ਬੱਲੇ।
ਅੱਛਾ, ਵੱਧ ਬੁੱਧ ਸੂਆਂ ਦਾ ਕੋਈ ਚੱਕਰ ਨਹੀਂ।
ਨਹੀਂ ਵੱਧ ਵੱਧ ਸੂਏ ਦਾ ਕੋਈ ਚੱਕਰ ਨਹੀਂ।
ਹੈ ਕੋਈ ਚੱਕਰ ਨਹੀਂ ਜੇ ਤੁਸੀਂ ਦੁੱਧ ਪੀਣ ਨੂੰ ਲੈਣੀ ਆ।
ਹਾਂਜੀ,
ਇੱਕ ਪਿੰਦੀ ਖੁਰਾਕ ਬਾਈ ਕਿੰਨੀ ਤੋਲ ਕੇ ਪਾਉਣਾ ਤੇ ਇਹ ਵੀ ਕਿਸੇ ਦੇ ਕੰਮ ਆ।
ਨਹੀਂ ਖੁਰਾਕ ਅੱਧੀ ਵੀਰੇ, ਜਿੰਨਾ ਦੁੱਧ ਹੈ ਫਾਰਮੂਲਾ ਆਪਾਂ ਦੱਸਤਾ, ਜਿੰਨਾ ਕੁ ਦੁੱਧ ਹੈ ਉਹਨਾਂ ਕੁ ਅੱਧ ਆਉਂਦੀ ਹੈ ਜੀ।
ਹਾਂ, ਉਦੋਂ ਬਾਅਦ ਅੱਧੀ ਖੁਰਾਕ ਤੋਲ ਕੇ ਪਾਉਣੀ।
ਹਾਂ, ਜੇ ਵੀਹ ਹੁੰਦੇ ਆ ਤੇ ਅੱਠ ਨੌ ਦਸ ਕਿਲੋ ਖਾ ਜਾਂਦੀਆਂ ਬਾਈ।
ਠੀਕ ਹੈ।
ਹਾਂਜੀ, ਘੱਟ ਦੁੱਧ ਵਾਲੀ ਵੱਧ ਖਾਂਦੀ ਹੈ, ਜਿਹੜੀ ਬਾਈ ਤੇਈ ਲੀਟਰ ਪੱਚੀ ਵਾਲੀ ਆ ਉਹ ਤੋਂ ਮਸੀਂ ਦਸ ਖਾਧੀ ਜਾਂਦੀ ਹੈ, ਵੀਹ ਵਾਲੀ ਵੀ ਦਸ ਖਾ ਜਾਂਦੀ ਹੈ, ਅਠਾਰਾਂ ਵਾਲੀ ਵੀ ਦਸ ਖਾਂਦੀ ਹੈ।
ਹਾਂ, ਕਿੰਨੇ ਪਿੰਦੀ ਤੇਰੇ ਕੋਲੇ ਹੁਣ ਟੋਟਲ ਕਿੰਨੇ ਜਾਨਵਰ ਹੈ?
ਜਾਨਵਰ ਹੋਣਗੇ ਸਾਰੇ ਚਾਲੀ ਪੰਤਾਲੀ ਬਾਈ।
ਚਾਲੀ ਪੰਤਾਲੀ। ਜੇ ਗੱਲ ਕਰੀਏ ਤਾਂ ਕਿੰਨੇ ਕਿੱਲਿਆਂ ਵਾਲੇ ਦਾ ਤੂੰ ਮੁਕਾਬਲਾ ਕਰਦਾ ਹੈ?
ਹਾਂਜੀ,
ਜੇ ਘਰ ਦੀ ਘਰ ਮੰਨ ਲਓ ਤੇਰੇ ਭਰਾ ਕੋਲੇ ਜ਼ਮੀਨ ਹੋਵੇ ਓਨੀ ਹੈਗੀ ਹੈ ਜਾਂ ਹੋਵੇ ਉਹ ਕਿੰਨੇ?
ਬਸ ਐ ਠੇਕੇ ਠੇਕੇ ਵਾਲੀ ਠੇਕੇ ਵਾਲੀ ਜ਼ਮੀਨ ਤਾਂ ਭਾਵੇਂ ਦੇ ਸੌ ਕਿੱਲਾ ਲਾ ਲਾ, ਘਰ ਦੀ ਜ਼ਮੀਨ ਜੇ ਆਪਣੇ ਕੋਲ ਹੋਵੇ, ਘਰ ਦੀ ਸਾਰੀ ਫਸਲ ਬੰਦੇ ਕੋਲੇ, ਘਰ ਦੀ ਫਸਲ ਨੂੰ ਐ ਮੰਨ ਲਾ ਮੱਝਾਂ ਗਿਣ ਲਓ ਬਸ।
ਹਾਂ ਹਾਂ
ਜਿਵੇਂ ਹੁਣ ਪੱਚੀ ਤੀਹ ਪਸ਼ੂ ਸੂਏ ਵੇ ਆਪਣੇ, ਮਤਲਬ ਜਾਂ ਸੂਣ ਵਾਲੇ ਆ, ਇਹ ਐ ਮੰਨ ਲਾ ਵੀ ਮੇਰੇ ਕੋਲ ਘਰ ਦੇ ਪੱਚੀ ਕਿੱਲੇ ਹੈਗੇ ਆ ਯਕੀਨਨ ਜਿਹੜੇ ਸਾਲ ਦੇ ਵਿੱਚ ਉਹਨਾਂ ਨੇ।
ਹਾਂ ਹਾਂ ਪੱਚੀ ਕਿੱਲਿਆਂ ਵਾਲੇ ਤੋਂ ਮੁਕਾਬਲਾ ਕਰਦਾ ਕੁੱਲ ਮਿਲਾ ਕੇ ਚੱਲ।
ਹਾਂ ਹਾਂ ਪੱਚੀ ਪੱਚੀ ਕਿੱਲੇ ਵੀ ਹੈਗੇ ਆ ਤੇ ਉਹਨਾਂ 'ਚ ਸਬਜ਼ੀ ਵੀ ਲੱਗੀ ਵੀ ਹੈ ਨਾਲ, ਨਾਲ ਸਬਜ਼ੀ ਵੀ ਲੱਗੀ ਵੀ ਹੈ।
ਅੱਛਾ, ਨਾਲ ਸਬਜ਼ੀ ਵੀ ਲੱਗੀ ਵੀ ਤੇ ਮੱਝਾਂ ਵੀ ਰੱਖੀਆਂ ਹੋਈਆਂ
ਹਾਂ, ਮੱਝਾਂ ਵੀ ਰੱਖੀਆਂ ਹੋਈਆਂ, ਉਹ ਕੰਮ ਹੈ।
ਜਿਵੇਂ ਘਰੇ ਨਾਰਮਲ ਹੁੰਦਾ।
ਹਾਂਜੀ ਵੀਰੇ ਬਿਲਕੁਲ, ਕੰਮ ਬਹੁਤ ਸੋਹਣਾ ਵੀਰੇ।
ਤੇ ਕੁੱਲ ਮਿਲਾ ਕੇ ਕੰਮ ਵਧੀਆ ਹੈ।
ਨਵੇਂ ਬੰਦਿਆਂ ਨੂੰ ਐਵੇਂ ਕਿਸੇ ਤੋਂ ਪੈਸੇ ਨਹੀਂ ਮੰਗਣ ਦੀ ਲੋੜ, ਕੁਛ ਕਰਨ ਦੀ ਲੋੜ ਨਹੀਂ।
ਹਾਂ
ਦੋ ਪਸ਼ੂ ਪਾ ਲਓ, ਚਾਰ ਪਾ ਲਓ, ਬਿਜ਼ਨਸ ਤੁਹਾਡਾ। ਅੱਜ ਤੁਸੀਂ ਆਪਦੇ ਮਾਲਕ ਹੈ, ਛੋਟਾ ਕਰੋ ਵੱਡਾ ਕਰੋ।
ਨਹੀਂ ਪਿੰਦੀ, ਹੁਣ ਇੱਕ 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 ਲੋਕਾਂ ਨੂੰ ਗੱਲ ਇਹ ਦੱਸ, ਤੇਰਾ ਫੋਕਸ ਕਿਹੜੀ ਚੀਜ਼ ਤੇ ਆ? ਨਾਮ ਜਿੱਤਣ ਤੇ ਆ, ਕੱਟੀਆਂ ਵੇਚਣ ਤੇ ਆ, ਦੁੱਧ ਵੇਚਣ ਤੇ ਆ, ਕਾਹ ਤੇ ਆ?
ਨਹੀਂ, ਮੇਰਾ ਫੋਕਸ ਹੈਗਾ ਬਰੀਡਿੰਗ ਤੇ। ਜਿਹੜੀਆਂ ਕੱਟੀਆਂ ਮੈਂ ਵੇਚੀਆਂ ਸੀ ਮਗਰਲੀ ਵਾਰ, ਉਹ ਕੀ ਹੋਇਆ ਮਨ ਬਾਈ, ਆਪਾਂ ਪਾਲਿਆ ਵੱਡਾ ਫਾਰਮ।
ਹੂੰ
ਜਦੋਂ ਫਾਰਮ ਪਾਲਿਆ ਮੈਂ ਦੇਖਿਆ ਵੀ ਯਾਰ ਜੇ ਕੱਟੀਆਂ ਵੀ ਨਾ ਵੇਚੀਆਂ ਤੇ ਮਗਰ ਆਪਾਂ ਨੂੰ ਇੱਕ ਵਾਰੀ ਹੋਰ ਨਹੀਂ ਵੀਹ ਪੱਚੀ ਲੱਖ ਲਾਉਣਾ ਪਊ, ਵੀ ਕਿਉਂ ਨਾ ਜਿਹੜੇ ਸਾਰੇ ਭਰਾ ਗੁੱਸਾ ਮੰਨਦੇ ਵੀ ਯਾਰ ਤੂੰ ਜਾਣ ਕੇ ਨਹੀਂ ਦਿੰਦਾ ਸਾਨੂੰ, ਉਹਨਾਂ ਨੂੰ ਮੈਂ ਇੱਕ ਵਾਰੀ ਸਾਰਿਆਂ ਨੂੰ ਕਾਲ ਕਰਤੀ ਵੀ ਭਾਈ ਮੈਂ ਕੱਟੀ ਬੁੱਕ ਕਰਨੀ ਜੇ ਕਰ ਸਕਦੇ ਆ ਤਾਂ।
ਹੂੰ
ਉਹਨਾਂ ਨੇ ਬਈ ਮੈਨੂੰ ਕਹਿ ਨਹੀਂ ਦਿੱਤਾ। ਉਹ ਦੋ ਦਿਨਾਂ ਦੇ ਵਿੱਚ ਹੀ ਸਾਰੀਆਂ ਜਿਹੜੀਆਂ ਪੰਦਰਾਂ ਵੀਹ ਕੱਟੀਆਂ ਸੀ ਉਹ ਬੁੱਕ ਹੋ ਗਈਆਂ, ਪੰਜ ਸੱਤ ਲੈ ਗਏ ਪਹਿਲੀਆਂ ਚੱਲਦੀਆਂ, ਦੂਜੀਆਂ ਟਾਈਮ ਤੋਂ ਟਾਈਮ ਪਾ ਕੇ ਦਿੰਦੇ ਆ।
ਹੂੰ
ਹੁਣ ਮੈਂ ਬੰਦ ਤਾਂ ਹੀ ਕੀਤਾ ਕੰਮ, ਹੁਣ ਆਪਣਾ ਸਿਸਟਮ ਸਾਰਾ ਲੋਟ ਹੋ ਗਿਆ ਆ, ਮਗਰਲੇ ਕਟਰੂ ਵਧੀ ਜਾਂਦੇ, ਹੁਣ ਪਰਲੇ ਪਾਸੇ ਬਰਾਂਡਾ ਪਾ ਦਾਂਗੇ।
ਸਮਝ ਗਿਆ।
ਉਹ ਮੈਂ ਦੋ ਸਾਲ ਉਹਦੀ, ਕਿਉਂਕਿ ਆਹ ਹੁਣ ਪੌਣੇ ਦੋ ਸਾਲ ਹੋ ਗਏ ਫਾਰਮ ਨੂੰ, ਫਿਰ ਅੱਡੀਆਂ ਜਾ ਕੇ ਫਾਇਲ ਲੈਣ ਨੂੰ, ਹੁਣ ਆਪਾਂ ਉਨੇ ਕੁ ਸੈੱਟ ਹੋ ਗਏ, ਹੁਣ ਦਸ ਵੀਹ ਲੱਖ ਹੋਰ ਲਾ ਦਾਂਗੇ ਬਸ।
ਹੂੰ ਕੱਟੇ ਵੀ ਪਾਲ ਪਾਲਦਾ ਤੂੰ ਕਿ ਵੇਚ ਦਿੰਦਾ?
ਹਾਂਜੀ ਹਾਂਜੀ, ਕੱਟੇ ਕੱਟੇ ਵੀ ਹੈਗੇ ਹੁਣ।
ਅੱਛਾ, ਹੈਗੇ ਆ।
ਹਾਂ
ਤੇ ਪਿੰਦੀ ਇੱਕ ਦੁੱਧ ਦੁੱਧ ਕਿੱਥੇ ਜਾਂਦਾ ਤੇਰਾ?
ਹੈ
ਦੁੱਧ ਕਿਹੜੀ ਕੰਪਨੀ ਨੂੰ ਵੇਚਦਾ ਜਾਂ ਕਿਹੜੀ ਕਿਹੜੀ ਡੈਰੀ ਨੂੰ?
ਨਹੀਂ ਦੁੱਧ ਬਾਈ ਮੈਂ ਜਿਹੜਾ ਮੈਨੂੰ ਵੱਧ ਪੈਸੇ ਦੇ ਦੇ,
ਕਿਉਂ ਜ਼ਿਆਦਾਤਰ ਤੈਨੂੰ ਕਿਹੜਾ ਵਧੀਆ ਮੰਨ ਲਾ ਕਿਹਦੇ ਨਾਲ ਬਣੀ ਆ ਤੇਰੀ?
ਜਿਵੇਂ ਹੁਣ ਬਾਣੀ ਵਾਲਿਆਂ ਨਾਲ।
ਹੂੰ, ਬਾਣੀ ਵਾਲੇ ਨਾਲ।
ਹਾਂ ਖੜੀ
ਠੀਕ ਹੈ, ਇੱਕ ਮਿੰਟ, ਬਾਣੀ ਵਾਲੇ ਨਾਲ। ਠੀਕ ਹੈ।
ਹੂੰ ਹੁਣ ਬਾਣੀ ਪਹਿਲਾਂ ਜਿਵੇਂ ਬਾਣੀ ਦਾ ਰੇਟ ਟੁੱਟ ਗਿਆ ਸੀਗਾ, ਉਦੋਂ ਮਿਲਕ ਬਾਬਾ ਮਿਲਕ ਵਾਲੇ ਸੀ, ਉਹ ਕਹਿੰਦੇ ਅਸੀਂ ਅੱਠ ਰੁਪਏ ਵੀਹ ਪੈਸੇ ਲੈ ਜਾਂਗੇ, ਉਹਨਾਂ ਨੂੰ ਦੇਤਾ।
ਹੂੰ ਹੂੰ
ਹੁਣ ਮਾਲਕ ਮਿਲਕ ਬਾਬਾ ਮਿਲਕਾਂ ਦਾ ਟੁੱਟ ਗਿਆ, ਇਹ ਬਾਣੀ ਵਾਲਾ ਕਹਿੰਦਾ ਵੀ ਭਾਈ ਹੁਣ ਆਪਣਾ ਰੇਟ ਅੱਠ ਰੁਪਏ ਹੋ ਗਿਆ, ਵੀਹ ਪੱਚੀ ਪੈਸੇ ਤੈਨੂੰ ਵੱਧ ਦੇ ਦੂੰ ਤੇ ਬਾਕੀ ਤੇਰਾ ਅੱਧਾ ਕਮਿਸ਼ਨ ਦੇ ਦੂੰ। ਮੈਂ ਤਾਂ ਬਸ ਉਧਰ ਸੋਚਦਾ ਹੁੰਦਾ ਵੀ ਮੇਰੇ ਇੱਕ ਸੀਰੀ ਤੇ ਇੱਕ ਕਟਰੂਆਂ ਦੇ ਖਰਚੇ ਉੱਤੋਂ ਨਿਕਲ ਜਾਂਦਾ ਉਹਦੇ।
ਅੱਛਾ, ਨਿਕਲਣਾ।
ਹਾਂ ਵੀਰੇ,
ਅੱਛਾ ਪਿੰਦੇ, ਇੱਕ ਗੱਲ ਹੋਰ ਦਾ ਲਾਸਟ ਹੀ ਤੁਸੀਂ ਕੰਮ ਵੀ ਕਰਨਾ ਹੋਊਗਾ, ਵਿੱਚ ਤੁਹਾਡੇ ਬੰਦੇ ਆ ਜਿਹੜੇ ਆਪਣੇ ਫਾਰਮ ਵਾਲੇ, ਉਹ ਇੱਧਰ ਨੂੰ ਹੋ ਚੱਲੇ ਵੀ ਆਪਾਂ ਪ੍ਰੋਡਕਟ ਬਣਾ ਕੇ ਵੇਚੀਏ, ਖੋਆ ਬਣਾ ਕੇ ਵੇਚੀਏ ਆਪਾਂ, ਇੱਧਰ ਨੂੰ ਤੂੰ ਨਹੀਂ ਮਨ ਬਣਾਇਆ ਵੀ ਮੈਂ ਵੀ ਇੱਧਰ ਨੂੰ ਜਾਵਾਂ?
ਹਾਂਜੀ ਵੀਰੇ, ਹਾਂਜੀ। ਹੂੰ ਨਹੀਂ ਮੇਰਾ ਤਾਂ ਯਾਰ ਮਨ ਜਿਹਾ ਐਂ ਕਹਿੰਦਾ ਵੀ ਕਈ ਵਾਰ ਤਾਂ ਸੋਚਦੇ ਆਂ ਵੀ ਬਣਾਈਏ, ਮਤਲਬ ਫਿਰ ਵੀ ਮੁੜ ਕੇ ਆਉਂਦਾ ਵੀ ਯਾਰ ਜਿੱਦੇ ਕੋਈ ਵੀ ਲਾਲਚ ਵਾਲੇ ਕੰਮ 'ਚ ਵੜ ਗਏ, ਉਹ ਲਾਲਚ ਬੁਰੀ ਬਲਾਈ ਹੁੰਦੀ ਹੈ, ਮੁੜ ਕੇ ਕਿਤੇ ਗਲਤ ਗੁਲਤ ਚੀਜ਼ ਹੁੰਦੀ ਹੈ, ਕੋਈ ਰੈਡੀ ਨਹੀਂ ਹੁੰਦੀ।
ਹੂੰ
ਆਪਾਂ ਤਾਂ ਜਿੱਦੇ ਵੜਨਾ, ਆਪਾਂ ਤਾਂ ਇੱਕ ਬ੍ਰਾਂਡ ਦੁੱਧ ਦਾ ਬਣਾਉਣਾ, ਗੱਡੀਆਂ ਦੁੱਧ ਪਾਉਣ ਜਾਇਆ ਕਰਨਗੀਆਂ ਸ਼ਹਿਰਾਂ ਤੇ, ਉੱਥੇ ਲੋਕ ਡਿੱਕਿਆ ਕਰੇ ਵੀ ਪਿੰਦੀ ਦੀ ਗੱਡੀ ਆਉਂਦੀ ਹੈ ਫਾਰਮ ਵਾਲੀ। ਉਹ ਚੀਜ਼ ਦੀ ਹਾਂ, ਉਹ ਚੀਜ਼ ਰੀਜਨਲ ਦੀ ਗਾਰੰਟੀ ਦੇ ਸਕਦੇ ਹਾਂ ਆਪਾਂ।
ਵੀ ਓਰੀਜਨਲ ਦੁੱਧ ਮਿਲੂ,
ਜੋ ਕੱਲ ਨੂੰ ਮੈਂ ਪ੍ਰੋਡਕਟ ਬਣਾਉਣ ਲੱਗ ਗਿਆ, ਕਿਤੇ ਮੇਰੇ ਕੋਲੇ ਤੋੜਾ ਪੈ ਗਿਆ, ਮੈਂ ਬਾਈ ਤੋਂ ਮੰਗਾ ਲੂੰ ਤਾਂ ਇੱਥੋਂ ਮੰਗਾ ਲੂੰ, ਉਹ ਫਿਰ ਇੱਕ ਤੇ ਲਾਲਚ ਹੋਣ ਲੱਗ ਜੋ।
ਉਹ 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 ਮਜਬੂਰੀ ਮਜਬੂਰੀ ਬਸ ਕਰਨਾ ਪਊਗਾ।
ਹਾਂ, ਫਿਰ ਫਿਰ ਮਜਬੂਰੀ ਵਾਸਤੇ ਗਲਤ ਕੰਮ ਵੀ ਕਰ। ਹਾਂਜੀ, ਫਿਰ ਕੁਆਲਿਟੀ ਘੱਟ ਜਦੋਂ ਹੋਰ ਭੈਣ ਭਾਈ ਤੋਂ ਲੈਣ ਲੱਗੇ।
ਹੂੰ ਬਿਲਕੁਲ। ਅੱਛਾ, ਇਹ ਸੰਤੁਸ਼ਟੀ ਹੈ ਪੂਰੀ।
ਹਾਂਜੀ, ਪੂਰਾ ਫੁੱਲ ਵੀਰੇ।
ਲੈ ਮਿੱਤਰੋ, ਪਿੰਦੀ ਦਾ ਨੰਬਰ ਆ ਦੇ ਦਿੰਨੇ ਆ, ਇਹ ਤੇ ਤੁਸੀਂ ਜਿਵੇਂ ਬਾਈ ਨੇ ਦੱਸਿਆ ਕਲਾਸ ਲਾ ਸਕਦੇ ਹੋ। ਇੱਕ ਹਜ਼ਾਰ ਰੁਪਿਆ ਇੱਕ ਦਿਨ ਦੇ ਵਿੱਚ ਤੁਹਾਨੂੰ ਸਾਰਾ ਕੁਝ ਲਿਖਿਆ ਕੇ ਤੋਰੂਗਾ ਤੇ ਬਾਅਦ ਦੇ ਵਿੱਚ ਵੀ ਤੁਹਾਡੇ ਨਾਲ ਖੜਾ ਜੇ ਕਿਤੇ ਕਿਸੇ ਨੂੰ ਲੋੜ ਆ।
ਹਾਂਜੀ, ਇੱਕ ਇੱਕ ਦਿਨ ਦੀ। ਹਾਂਜੀ ਹਾਂ, ਉਹਦੇ ਚ ਮਨ ਜੀ ਇਹੀ ਹੈ।
ਹੂੰ
ਹੁਣ ਵਕੀਲ ਵੀ ਦੇਖੋ ਫੀਸਾਂ ਲੈਂਦੇ ਨਾ, ਹੁਣ ਜਦੋਂ ਜਦੋਂ ਉਹ ਮੁੰਡੇ ਆਉਂਦੇ ਆ ਆਪਣੇ ਕੋਲੇ ਬਹਿੰਦੇ, ਆਪਾਂ ਨੂੰ ਹਜ਼ਾਰ ਰੁਪਏ ਆਪਣਾ ਜਿਹੜਾ ਦੋ ਘੰਟੇ ਵੇਸਟ ਜਾਂਦਾ, ਨਾਲ ਤਾਂ ਉਹਨਾਂ ਵਾਸਤੇ ਮੈਂ ਟਾਈਮ ਹੀ ਕੱਢੂੰ, ਰਿਸ਼ਤੇਦਾਰਾਂ ਨੂੰ ਵੀ ਜਵਾਬ ਦੇ ਦੂੰ ਵੀ ਭਾਈ ਦੋ ਘੰਟੇ ਲੇਟ ਆਊਂ।
ਹਾਂ ਬਿਲਕੁਲ ਬਾਈ, ਹੱਕ ਬਣਦਾ।
ਉਹਨਾਂ ਵਾਸਤੇ ਟਾਈਮ ਉਹਨਾਂ ਨੇ ਮੁੰਡਿਆਂ ਨੇ ਹਜ਼ਾਰ ਹਜ਼ਾਰ ਰੁਪਏ ਦੇਣਾ, ਉਹਨਾਂ ਨੂੰ ਸਾਰੀ ਚੀਜ਼ ਲਿਖਾਊਂ, ਫਿਰ ਉਹਨਾਂ ਦਾ ਨੰਬਰ ਆਪਦੇ ਕੋਲੇ ਫੀਡ ਕਰੂੰ, ਮੈਂ ਉਹਨਾਂ ਨੂੰ ਆਪਦਾ ਨੰਬਰ ਫੀਡ ਕਰਾਊਂ।
ਹੂੰ ਸਹੀ ਹੈ।
ਜੇ ਬਾਈ ਚਾਂਸ ਉਹਨਾਂ ਨੇ ਨਵਾਂ ਫਾਰਮ ਕਰ ਲਿਆ, ਰਾਤ ਨੂੰ ਕਿਤੇ ਦਸ ਗਿਆਰਾਂ ਵਜੇ ਊਂ ਵੈਸੇ ਵੀ ਲੋੜ ਪੈ ਗਈ, ਬੰਦੇ ਨੂੰ ਪਤਾ ਹੁੰਦਾ ਵੀ ਬਾਈ ਨੂੰ ਪੁੱਛ ਗਏ ਯਾਰ ਵੀ ਇਹਦਾ ਹੱਲ ਕੀ ਹੈ, ਉਹ ਫਿਰ ਹੱਲ ਵੀ ਹੋਣ ਲੱਗ ਜੂ।
ਹੂੰ ਬਿਲਕੁਲ ਬਿਲਕੁਲ, ਕੋਈ ਵੱਡੀ ਗੱਲ ਨਹੀਂ ਵੀਰੇ।
ਹਜ਼ਾਰ ਰੁਪਏ ਦਾ ਕੋਈ ਬੜੀ ਵੱਡੀ ਚੀਜ਼ ਨਹੀਂ ਬਸ।
ਅੱਜ ਕੱਲ ਇਹਨੇ ਵੀ ਵਿਚਾਰੇ ਨੇ ਇੰਨਾ ਟਾਈਮ ਮੱਥਾ ਮਾਰਿਆ, ਫੇਰ ਇੱਥੋਂ ਤੱਕ ਪਹੁੰਚਿਆ ਹਨਾ, ਫਿਰ ਕਿਹਦੇ ਨਾਲ ਇਕੱਲੇ ਇਕੱਲੇ ਨਾਲ ਇਹ ਮੱਥਾ ਮਾਰੇ।
ਹਾਂਜੀ ਹਾਂਜੀ
ਤੇ ਆਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਪਿੰਦੀ ਦੇ ਨਾ ਆਹ ਦੇਖੋ ਸਪੀਕਰ ਲੱਗੇ ਹੋਏ ਆ ਤੇ ਬਾਣੀ ਚੱਲਦੀ ਰਹਿੰਦੀ ਆ।
ਹਾਂਜੀ ਬਿਲਕੁਲ, ਬਾਹਰ ਵਾਲੇ ਦਿਨ ਤੇ ਮੰਗਲਵਾਰ ਵਾਲਾ, ਇਹ ਦੋ ਦਿਨ ਟ੍ਰੇਨਿੰਗ ਦੇ ਰੱਖੇ ਹੋਏ ਜੀ।
ਹੂੰ ਅੱਛਾ, ਸ਼ਨੀਵਾਰ ਤੇ ਮੰਗਲਵਾਰ।
ਹਾਂਜੀ ਬਾਈ।
ਬਾਕੀ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਤੇ ਵੀਡੀਓ ਮੇਰਾ ਵੀਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਨਾ ਜੱਟ ਭਾਈ ਦੇ ਜ਼ਿਮੀਂਦਾਰ ਦੇ ਕੰਮ ਆ ਜੇ, ਕਿਉਂਕਿ ਖੇਤੀ ਦਾ ਠੇਕੇ ਵਧੀ ਜਾਂਦੇ ਆ ਬਾਈ। ਨਾਲ ਜੇ ਇਦਾਂ ਦਾ ਧੰਦਾ ਕੋਈ ਦੋ ਪਸ਼ੂ ਰੱਖਦਾ, ਕੋਈ ਦਸ ਪਸ਼ੂ ਰੱਖਦਾ ਤੇ ਕੋਈ ਪੰਜਾਹ ਰੱਖਦਾ ਤਾਂ ਬਾਹਲੀ ਵਧੀਆ ਗੱਲ ਆ। ਇਹ ਹੋਣਾ ਚਾਹੀਦਾ ਕਿਉਂਕਿ ਦੁੱਧ ਦੀ ਬਹੁਤ ਕਮੀ ਹੈ ਹਨਾ।
ਹਾਂ, ਬਾਕੀ ਮੇਰਾ YouTube ਆਪਦਾ ਚੈਨਲ ਵੀ ਹੈ Pindi Sidhu ਫਾਰਮ ਦੇ।
ਹਾਂ ਹਾਂ, ਦੋਨੇ ਪਿੰਦੀ ਸਿੱਧੂ ਫਾਰਮ ਦੇ ਨਾਂ ਤੇ YouTube ਆ, Facebook Pindi Sidhu ਆ, ਫਾਰਮ ਅਠਾਸੀ, ਇਹ ਤੁਸੀਂ ਸਰਚ ਮਾਰ ਲਓ, Pindi Sidhu ਲਿਖੋਗੇ ਆਪੇ ਆ ਜਾਣਗੇ।
ਹਾਂ, ਫਾਰਮ ਅਠਾਸੀ। ਹਾਂਜੀ,
ਉਹਨੂੰ ਉਹ ਤੇ ਬਾਈ ਵੀਡੀਓ ਪਾਉਂਦੇ ਹੀ ਰਹਿੰਦਾ, ਤੁਸੀਂ ਡੇਲੀ ਹਨਾ ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੂ। ਜਿਹੜੇ ਬੰਦੇ ਪਸ਼ੂਆਂ 'ਚ ਇੰਟਰਸਟ ਰੱਖਦੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।